ਆਖਰ ਕਿਉਂ ਹੋ ਰਹੀਆਂ ਨੇ Heart Attack ਦੇ ਨਾਲ ਮੌਤਾਂ? ਡਾਕਟਰ ਤੋਂ ਜਾਣ ਲਓ Heart Attack ਤੋਂ ਬਚਣ ਦੇ ਕੀ ਹਨ ਤਰੀਕੇ। ਇਹ ਵੀਡੀਓ ਬਚਾ ਸਕਦੀ ਹੈ ਕਈਆਂ ਦੀ ਜ਼ਿੰਦਗੀ। ਇਹ ਟੈਸਟ ਦੱਸੇਗਾ Heart Attack ਦਾ ਤੁਹਾਨੂੰ ਕਿੰਨਾ ਹੈ ਖਤਰਾ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਹਮਦਰਦ ਹੈਲਥ ਟਾਕ ਸ਼ੋਅ ਲੈ ਕੇ ਹਾਜ਼ਰ ਹਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਸਿਹਤ ਦੇ ਮਾਹਰ ਨੇ, ਡਾਕਟਰਸ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚਾਉਂਦੇ ਆ ਤਾਂ ਜੋ ਤੁਸੀਂ ਬਿਲਕੁਲ ਫਿਟ ਰਹੋ। ਇਸ ਪ੍ਰੋਗਰਾਮ ਦੇ ਵਿੱਚ ਵੀ ਅੱਜ ਦਾ ਸਭ ਤੋਂ ਅਹਿਮ ਮੁੱਦਾ ਜੋ ਹਰ ਇੱਕ ਦੇ ਨਾਲ ਜੁੜਿਆ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਜਵਾਕ ਹੋਣ, ਨੌਜਵਾਨ ਹੋਣ, ਭਾਵੇਂ ਬਜ਼ੁਰਗ ਹੀ ਕਿਉਂ ਨਾ ਹੋਵੇ, ਇਹ ਵੀਡੀਓ ਹਰ ਕਿਸੇ ਦੇ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ Heart Attack ਦਾ ਜੋ ਮਸਲਾ ਹੈਗਾ, ਜੋ ਮਾਮਲਾ ਹੈਗਾ, ਲਗਾਤਾਰ ਦੇਖਣ ਨੂੰ ਮਿਲ ਰਿਹਾ। ਲਗਾਤਾਰ ਹੀ Heart Attack ਦੇ ਨਾਲ ਮੌਤਾਂ ਵੀ ਹੋ ਰਹੀਆਂ ਨੇ, ਭਾਵੇਂ ਬੱਚਾ ਹੋਵੇ 4 ਸਾਲ ਦਾ, ਭਾਵੇਂ ਬਜ਼ੁਰਗ ਹੋਵੇ, ਭਾਵੇਂ ਨੌਜਵਾਨ ਹੋਵੇ, ਭਾਵੇਂ GYM ਕਿਉਂ ਨਾ ਜਾਂਦਾ ਹੋਵੇ, ਭਾਵੇਂ ਉਹ ਫਿਟ ਕਿਉਂ ਨਾ ਹੋਵੇ, ਪਰ ਅਟੈਕ ਦੇ ਮਾਮਲੇ ਇਸ ਤਰੀਕੇ ਦੇ ਨਾਲ ਸਾਹਮਣੇ ਆ ਰਹੇ ਨੇ। ਖੇਡਦੇ ਹੋਏ, ਨੱਚਦੇ ਹੋਏ, GYM ਕਰਦਿਆਂ ਦੀ ਮੌਤ ਹੋ ਰਹੀ ਹੈ ਤੇ ਰੀਜ਼ਨ ਆਉਂਦਾ ਹੈ ਸਿਰਫ Heart Attack. ਰੀਸੈਂਟ ਮਾਮਲਾ ਵੀ ਸਾਹਮਣੇ ਆਇਆ ਜਦੋਂ ਇੱਕ ਸ਼ੇਫਾਲੀ ਜੋ ਜਰੀਵਾਲਾ ਜੋ ਐਕਟਰੈਸ ਹੈ ਉਸ ਦੀ ਮੌਤ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਇਸ ਦੇ ਵਿੱਚ Heart Attack. ਆਖਰ ਕਾਰਨ ਕੀ ਹੈਗਾ, Heart Attack ਦੇ ਨਾਲ ਮੌਤਾਂ ਕਿਉਂ ਹੋ ਰਹੀਆਂ ਨੇ, ਕਿਵੇਂ ਬਚਾਅ ਇਸ ਦੇ ਨਾਲ ਕੀਤਾ ਜਾ ਸਕਦਾ ਹੈ, ਲਾਈਫ ਸਟਾਈਲ ਦੇ ਵਿੱਚ ਕੀ ਚੇਂਜਸ ਕਰਨੀਆਂ ਜ਼ਰੂਰੀ ਨੇ, ਕਿਵੇਂ ਤੁਸੀਂ ਆਪਣਾ ਪੂਰਾ ਪਰਿਵਾਰ ਜੋ ਹੈ ਉਸ ਨੂੰ ਹੈਲਦੀ ਬਣਾ ਕੇ ਰੱਖ ਸਕਦੇ ਹੋ ਤਾਂ ਜੋ Heart Attack ਤੁਹਾਡੇ ਘਰ ਦੇ ਵਿੱਚ ਪੈਰ ਵੀ ਨਾ ਧਰੇ। ਹਰ ਇੱਕ ਜਾਣਕਾਰੀ ਜੋ ਹੈ ਤੁਹਾਡੇ ਤੱਕ ਵਿਸਥਾਰਪੂਰਵਕ ਬਿਲਕੁਲ ਆਥੈਂਟਿਸਿਟੀ ਦੇ ਨਾਲ ਪਹੁੰਚਾਵਾਂਗੇ ਕਿਉਂਕਿ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਡਾਕਟਰ ਗੌਰਵ ਸਚਦੇਵਾ ਜੋ ਨੇ ਉਹ ਜੁੜ ਚੁੱਕੇ ਨੇ, ਜੋ ਕਿ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਵੀ ਨੇ, ਪ੍ਰੈਜ਼ੀਡੈਂਟ ਨੇ IMA Ludhiana ਦੇ ਤੇ 30 ਸਾਲਾਂ ਤੋਂ ਵੀ ਵੱਧ ਦਾ ਉਹਨਾਂ ਨੂੰ ਐਕਸਪੀਰੀਅੰਸ ਆ ਤੇ ਲਗਾਤਾਰ ਹੀ ਮਰੀਜ਼ ਵੀ ਉਹਨਾਂ ਦੇ ਕੋਲ ਆਉਂਦੇ ਨੇ ਤੇ ਉਹਨਾਂ ਨੂੰ ਬਾਖੂਬੀ ਜੋ ਹੈ ਉਹ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ Heart Attack ਤੋਂ ਦੂਰੀ ਬਣਾ ਕੇ ਰੱਖ ਸਕਦੇ ਹੋ, ਆਪਣਾ ਜੋ ਹੈ ਬਚਾਅ ਕਰ ਸਕਦੇ ਹੋ ਤੇ ਕਿ ਆਖਰ ਇਹ ਮਾਮਲੇ ਲਗਾਤਾਰ ਵੱਧ ਰਹੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਗੌਰਵ ਸਚਦੇਵਾ ਉਹਨਾਂ ਦਾ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਕਵਿਤਾ ਜੀ, ਹਮਦਰਦ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ-ਬਹੁਤ ਨਮਸਕਾਰ, ਸਤਿ ਸ਼੍ਰੀ ਅਕਾਲ।
ਜੀ ਆ, ਤਾਂ ਸਰ ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਜ਼ਿਕਰ ਕੀਤਾ ਕਿ Heart Attack ਇੱਕ ਵੱਡਾ ਕਾਰਨ ਬਣ ਰਿਹਾ ਹੈ। ਨੌਜਵਾਨਾਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਭਾਵੇਂ ਬੱਚਿਆਂ ਦੀ ਗੱਲ ਕਰ ਲਈਏ, ਹਰ ਕੈਟਾਗਰੀ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗੀ ਕਿ ਆਖਰ ਹੁਣ ਕੀ ਹੋ ਗਿਆ, ਕਿਉਂਕਿ ਪਿਛਲੇ ਸਾਲਾਂ ਦੇ ਕੰਪੈਰੀਜ਼ਨ ਦੇ ਵਿੱਚ ਹੁਣ Heart Attack ਦੇ ਨਾਲ ਮੌਤਾਂ ਲਗਾਤਾਰ ਵੱਧ ਰਹੀਆਂ ਨੇ। ਭਾਵੇਂ ਬੱਚੇ ਖੇਡ ਰਹੇ ਹੁੰਦੇ ਨੇ, ਨੱਚ ਰਹੇ ਹੁੰਦੇ ਨੇ, GYM ਦੇ ਵਿੱਚ ਹੁੰਦੇ ਨੇ, ਜੋ ਪ੍ਰੋਪਰ ਤਰੀਕੇ ਨਾਲ ਫਿਜ਼ੀਕਲ ਐਕਟੀਵਿਟੀ ਵੀ ਕਰ ਰਹੇ ਨੇ, ਉਹਨਾਂ ਦੀ ਵੀ ਮੌਤ ਹੋ ਰਹੀ ਹੈ। ਕਿਵੇਂ ਦੇਖਦੇ ਹੋ ਇਹਨਾਂ ਸਾਰਿਆਂ ਨੂੰ?
ਕਵਿਤਾ ਜੀ, ਹਾਰਟ ਅਟੈਕਸ ਸ਼ੁਰੂ ਤੋਂ ਹੀ ਜਦੋਂ Heart Attack ਦਾ ਦਿਮਾਗ 'ਚ ਆਉਂਦਾ ਹੈ ਤੇ ਆਪਾਂ ਨੂੰ ਇਹ ਹਮੇਸ਼ਾ ਹੀ ਐਲਡਰਲੀ, ਬਜ਼ੁਰਗ ਬੰਦਿਆਂ ਦੀ ਜਿਹੜੀ ਆ ਉਹ ਖਿਆਲ ਆਉਂਦਾ ਹੈ। ਪਰ ਕੁਝ ਇੱਕ ਸਾਲਾਂ ਤੋਂ ਬਹੁਤ ਯੰਗ ਜਿਹੜੇ ਬੱਚੇ ਨੇ ਜਾਂ ਖਾਸ ਕਰਕੇ ਜਿਹੜੇ ਬਹੁਤ ਸੈਲੀਬ੍ਰਿਟੀਜ਼ ਨੇ, ਇਹਨਾਂ ਦੀਆਂ ਡੈਥਸ ਜਿਹੜੀਆਂ ਨੇ ਬੜੀਆਂ ਸੁਰਖੀਆਂ ਚ ਆ ਰਹੀਆਂ ਨੇ। ਦੇਖੋ, ਜਿਹੜੇ ਤਾਂ ਤੁਸੀਂ 4 ਸਾਲ ਦੇ ਬੱਚੇ ਦੀ ਗੱਲ ਕੀਤੀ ਹੈ, ਉਹਦੇ ਵਿੱਚ ਜਿਹੜੇ ਕਾਰਨ ਨੇ ਉਹ ਹੋਰ ਹੋ ਸਕਦੇ ਨੇ, ਜਿਸ ਤਰ੍ਹਾਂ ਕਿ ਕੰਜਨਾਈਟਲ ਹਾਰਟ ਡਿਜ਼ੀਜ਼ ਹੋ ਸਕਦੀ ਹੈ, ਕੋਈ ਮਾਇਓਕਾਰਡਾਈਟਿਸ ਹੋ ਸਕਦਾ ਹੈ, ਉਹ ਹਾਰਟ ਦਾ ਸਾਈਜ਼ ਕਈ ਵਾਰੀ ਵੱਡਾ ਹੋ ਜਾਂਦਾ ਹੈ, ਉਹਦੇ ਕਰਕੇ ਜਿਹੜਾ ਹੈ ਉਹ ਧੜਕਣ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ। ਪਰ ਜਿਹੜੀ ਆਪਾਂ ਯੰਗ ਅਡਲਟਸ ਦੀ ਗੱਲ ਕਰ ਰਹੇ ਹਾਂ, ਜਿਹੜੇ 25, 27, 30 ਸਾਲ ਤੋਂ ਉੱਪਰ ਨੇ ਤੇ 45 ਸਾਲ ਤੱਕ ਦੇ ਰਹਿ ਕੇ ਜਿਹੜੇ ਯੰਗ ਜਿਹੜੇ ਬੱਚੇ ਅੱਜਕੱਲ੍ਹ ਜਿਹੜੇ ਜਿਹੜੇ GYM ਦੇ ਵਿੱਚ ਮੌਤ ਹੋ ਰਹੀ ਹੈ, ਬੈਠੇ ਬੈਠੇ ਮੌਤ ਹੋ ਰਹੀ ਹੈ, ਇਹਨੂੰ ਅਸੀਂ ਕਹਿੰਦੇ ਹਾਂ sudden cardiac death. Sudden heart ਬੰਦ ਹੋਣ ਕਰਕੇ ਜਿਹੜੀ ਡੈਥ ਹੁੰਦੀ ਹੈ, ਉਹਨੂੰ ਅਸੀਂ ਸਡਨ ਕਾਰਡੀਅਕ ਡੈਥ ਕਹਿੰਦੇ ਹਾਂ। ਕੁਛ ਇੱਕ ਹਫ਼ਤਿਆਂ ਤੋਂ, ਕੁਛ ਇੱਕ ਮਹੀਨਿਆਂ ਤੋਂ, ਖਾਸ ਕਰਕੇ ਕੋਵਿਡ ਤੋਂ ਬਾਅਦ ਬਹੁਤ ਸਾਰੇ ਯੰਗ ਬੱਚਿਆਂ ਨੂੰ ਸਟ੍ਰੋਕਸ ਤੇ ਹਾਰਟ ਅਟੈਕਸ ਦੇਖਣ ਨੂੰ ਮਿਲ ਰਹੇ ਨੇ। ਔਰ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸਾਰਾ ਕੁਝ ਜਿਹੜਾ ਹੈ ਇਹ ਲਾਈਫ ਸਟਾਈਲ ਦੇ ਨਾਲ ਆਪਣਾ ਜਿਹੜਾ ਹੈ ਉਹ ਤਅੱਲਕ ਰੱਖ ਰਿਹਾ ਹੈਗਾ ਔਰ ਇਹ ਲਾਈਫ ਸਟਾਈਲ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਇੱਕ ਕੰਟਰੀਬਿਊਟਰੀ ਫੈਕਟਰ ਹੈਗਾ ਹਾਰਟ ਅਟੈਕਸ ਦੇ ਵਿੱਚ।
ਜੀ ਜੀ
ਸੋ ਜੇ ਆਪਾਂ ਲਾਈਫ ਸਟਾਈਲ ਦੀ ਗੱਲ ਕਰੀਏ ਤੇ ਲਾਈਫ ਸਟਾਈਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ, ਜਿਸ ਤਰ੍ਹਾਂ ਕਿ ਆਪਾਂ ਡਾਈਟਰੀ ਹੈਬਿਟਸ ਨੇ, ਜਿਹੜੀਆਂ ਆਪਣੇ ਬੱਚਿਆਂ ਦੀਆਂ ਡਾਈਟਰੀ ਹੈਬਿਟਸ ਨੇ ਉਹ ਬਿਲਕੁਲ ਚੇਂਜ ਹੋ ਚੁੱਕੀਆਂ ਨੇ। ਆਪਾਂ ਜਿਹੜੇ ਪ੍ਰੋਸੈਸਡ ਫੂਡ ਜ਼ਿਆਦਾ ਖਾ ਰਹੇ ਹਾਂ, ਆਪਾਂ ਜਿਹੜੀਆਂ ਅਧਿਕ ਵਸਾ ਵਾਲੀਆਂ ਚੀਜ਼ਾਂ ਜ਼ਿਆਦਾ, ਫੈਟੀ ਜ਼ਿਆਦਾ, ਸੈਚੂਰੇਟਡ ਫੈਟੀ ਐਸਿਡਸ ਵਾਲੀਆਂ ਚੀਜ਼ਾਂ ਜ਼ਿਆਦਾ ਖਾ ਰਹੇ ਹਾਂ, ਸ਼ੂਗਰੀ ਚੀਜ਼ਾਂ ਜ਼ਿਆਦਾ ਲੈ ਰਹੇ ਹਾਂ ਔਰ ਜੋ ਕਿ ਆਪਾਂ ਅਨਾਜ, ਰਾਈਸ, ਹਰੀ ਸਬਜ਼ੀਆਂ, ਫਲ ਫਰੂਟ ਇਹ ਘਟਾਉਂਦੇ ਜਾ ਰਹੇ ਹਾਂ। So processed food, pizza, pasta, burger, Maggi, ਬਾਜ਼ਾਰ 'ਚ ਬਣੇ ਬਣਾਏ ਖਾਣੇ, ਅਧਿਕ ਫੈਟ ਵਾਲੇ ਖਾਣੇ, ਬਹੁਤ ਸ਼ੂਗਰ ਵਾਲੀਆਂ ਡਰਿੰਕਸ, ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਐਨਰਜੀ ਡਰਿੰਕਸ ਨੇ, ਬਹੁਤ ਸਾਰੀਆਂ ਕੋਲਡ ਡਰਿੰਕਸ ਨੇ, ਬਹੁਤ ਸਾਰੇ ਇਹੋ ਜਿਹੇ ਫਾਸਟ ਫੂਡ, ਜੰਕ ਫੂਡ ਦੇ ਕਾਊਂਟਰਸ ਤੁਹਾਨੂੰ ਹਰ ਗਲੀ ਮੁਹੱਲੇ 'ਚ, ਹਰ ਮਾਲ 'ਚ ਤੁਹਾਨੂੰ ਮਿਲ ਜਾਣਗੇ ਔਰ ਈਜ਼ੀਲੀ ਐਕਸੈਸਿਬਲ ਨੇ। ਔਰ ਸਭ ਤੋਂ ਵੱਡਾ ਜਿਹੜਾ ਮੈਂ ਰੀਜ਼ਨ ਇੱਕ ਹੋਰ ਗਿਣਦਾ ਇਸ ਤੇ ਐਕਸੈਸਿਬਿਲਿਟੀ ਈਜ਼ੀ ਜਿਹੜੀ ਮੈਂ ਗੱਲ ਕੀਤੀ ਹੈ, ਕਿਉਂਕਿ ਸਵਿਗੀ, ਜ਼ੋਮੈਟੋ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਅੱਜ ਤੁਹਾਡੇ ਡਿਜੀਟਲ ਮੋਬਾਈਲ ਤੇ ਇੱਕ ਜਿਹੜਾ ਹੈ ਤੁਸੀਂ ਬਟਨ ਦੱਬਦੇ ਹੋ ਤੇ ਤੁਹਾਡੀ ਚੀਜ਼ ਆਰਡਰ ਹੋ ਕੇ ਘਰ ਆ ਜਾਂਦੀ ਹੈ। ਸੋ ਈਜ਼ੀ ਐਕਸੈਸਿਬਿਲਿਟੀ ਵੱਧਦੀ ਜਾ ਰਹੀ ਹੈ। ਡਿਜੀਟਲਾਈਜੇਸ਼ਨ ਹੋਣ ਕਰਕੇ ਮੋਬਾਈਲ ਹਰ ਬੱਚੇ ਨੂੰ, ਹਰ ਯੰਗ ਬੱਚਿਆਂ ਨੂੰ ਜਿਹੜਾ ਹੈ ਉਹ ਅਵੇਲੇਬਲ ਹੈ। ਸੋ ਉਹਦੇ ਕਰਕੇ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ। ਆਪਾਂ ਇੰਨੇ ਇਨਗਰੋਸ ਹੋ ਗਏ ਹਾਂ ਮੋਬਾਈਲਸ ਦੇ ਵਿੱਚ ਕਿ ਆਪਾਂ ਲੇਟ ਨਾਈਟ ਤੱਕ ਉਹਦੇ ਵਿੱਚ ਆਪਾਂ ਕਦੇ ਰੀਲਸ ਦੇਖਦੇ ਰਹਿੰਦੇ ਹਾਂ, ਕਦੇ ਕੁਝ ਦੇਖਦੇ ਰਹਿੰਦੇ ਹਾਂ। ਉਹ ਜਿਹੜੀ ਹੈ ਸਲੀਪਲੈਸਨੈਸ ਜਿਹੜੀ ਕਵਿਤਾ ਜੀ, ਮੈਂ ਗੱਲ ਤੇ ਤੁਹਾਨੂੰ ਮੈਂ ਫੋਕਸ ਕਰਨਾ ਚਾਹੁੰਦਾ ਕਿ ਸਲੀਪਲੈਸਨੈਸ ਆਪਣੇ ਆਪ 'ਚ ਇੱਕ ਬਹੁਤ ਵੱਡਾ ਕਾਰਨ ਹੈ ਹਾਰਟ ਅਟੈਕਸ ਨੂੰ ਬੁਲਾਵਾ ਦੇਣ ਦਾ। ਉਹ ਭਾਵੇਂ ਆਬਸਟਰਕਟਿਵ ਸਲੀਪ ਐਪਨੀਆ ਹੋ ਕਰਕੇ ਹੋਵੇ, ਕਿਉਂਕਿ ਜਿਹੜੀ ਸਲੀਪਲੈਸਨੈਸ ਹੈ, ਵੈਸੇ ਤਾਂ ਲੋਕੀ ਹੁਣ ਅੱਜਕੱਲ ਕਹਿਣ ਲੱਗੇ 6 ਘੰਟੇ ਨੀਂਦ ਬਹੁਤ ਹੁੰਦੀ ਹੈ, ਬਟ ਨਹੀਂ, ਅਸੀਂ ਹਮੇਸ਼ਾ ਸ਼ੁਰੂ ਤੋਂ ਪੇਸ਼ੈਂਟਸ ਨੂੰ ਦੱਸਦੇ ਹਾਂ ਕਿ 7 ਤੋਂ 8 ਘੰਟੇ ਦੀ ਅੱਛੀ ਨੀਂਦ ਜਿਹੜੀ ਹੈ, ਉਹ ਬੜੀ ਇੰਪੋਰਟੈਂਟ ਹੈ। ਔਰ ਸਲੀਪਲੈਸਨੈਸ ਕਰਕੇ ਬੀਪੀ, ਸ਼ੂਗਰ, ਕੋਲੇਸਟ੍ਰੋਲ ਤੇ ਖਾਸ ਕਰਕੇ ਮੋਟਾਪਾ, ਇਹ ਜਿਹੜਾ ਹੈ ਇਹ ਵੱਧ ਜਾਂਦਾ ਹੈ। ਸੋ ਇਹ ਵੀ ਇੱਕ ਸੈਕਿੰਡ ਪਾਰਟ ਹੈ ਜਿਹੜਾ ਲਾਈਫ ਸਟਾਈਲ ਦਾ ਹੈਗਾ। ਦੂਜਾ, ਜਿਹੜੀ ਤੀਜੀ ਅਸੀਂ ਗੱਲ ਕਰਾਂਗੇ ਲਾਈਫ ਸਟਾਈਲ ਨਾਲ ਜਿਹੜੀ ਰਿਲੇਟਡ ਹੈਗੀ ਹੈ, ਉਹ ਹੈਗੀ ਹੈ ਲੈਕ ਆਫ ਫਿਜ਼ੀਕਲ ਐਕਸਰਸਾਈਜ਼, ਜਿਹਨੂੰ ਅਸੀਂ ਸੈਡੈਂਟਰੀ ਲਾਈਫ ਸਟਾਈਲ ਕਹਿ ਦਿੰਦੇ ਹਾਂ। ਆਪਣੀ ਜਿਹੜੀ ਬਾਡੀ ਨੂੰ ਬਿਲਕੁਲ ਤੁਸੀਂ ਵਰਜਿਸ਼ ਨਾ ਕਰਨਾ, ਸੈਰ ਤੇ ਨਾ ਜਾਣਾ, ਕੋਈ ਸਵਿਮਿੰਗ ਨਾ ਕਰਨਾ ਜਾਂ ਕੋਈ ਸਾਈਕਲਿੰਗ ਨਾ ਕਰਨਾ, ਕੋਈ ਵੀ ਇੱਕ ਐਰੋਬਿਕ ਐਕਸਰਸਾਈਜ਼, ਕੋਈ ਫਿਜ਼ੀਕਲ ਐਕਸਰਸਾਈਜ਼ ਜਿਹੜੀ ਹੈ ਉਹ ਆਪਾਂ ਨੂੰ ਕਰਨੀ ਚਾਹੀਦੀ ਹੈ।
ਕੋਈ ਐਕਟੀਵਿਟੀ ਨਹੀਂ ਕਰਨੀ।
ਡਿਜੀਟਲਾਈਜੇਸ਼ਨ ਵਧਣ ਕਰਕੇ ਟੀਵੀ, ਲੈਪਟਾਪ, ਟੈਬਸ, ਮੋਬਾਈਲ ਜਿਹੜੇ ਹੈ, ਉਹਨਾਂ 'ਚ ਬੱਚੇ ਜ਼ਿਆਦਾ ਟਾਈਮ, ਆਪਣਾ ਸਕਰੀਨ ਟਾਈਮ ਜਿਹੜਾ ਉਹਨਾਂ ਦਾ ਬਹੁਤ ਵੱਧ ਗਿਆ ਹੈ।
ਵੱਧ ਗਿਆ।
ਔਰ ਆਊਟਡੋਰ ਜਿਹੜੀਆਂ ਫਿਜ਼ੀਕਲ ਐਕਟੀਵਿਟੀਜ਼ ਨੇ, ਉਹ ਬਹੁਤ ਘਟ ਗਈਆਂ ਨੇ। So lack of physical activity, sedentary lifestyle ਜਿਹੜਾ ਹੈ, ਇਹ ਵੀ ਇੱਕ ਬਹੁਤ ਵੱਡਾ ਫੈਕਟਰ ਜਿਹੜਾ ਅੱਜਕੱਲ ਅਸੀਂ ਦੇਖ ਰਹੇ ਹਾਂ ਕਿ ਯੰਗ ਹਾਰਟ ਅਟੈਕਸ ਨੂੰ ਕਾਫੀ ਕੰਟਰੀਬਿਊਟ ਕਰ ਰਿਹਾ ਹੈਗਾ। ਉਸ ਤੋਂ ਬਾਅਦ ਕਵਿਤਾ ਜੀ, ਜੇ ਗੱਲ ਕਰੀਏ ਤੇ ਅੱਜਕੱਲ ਸਮੋਕਿੰਗ ਤੇ ਐਲਕੋਹਲ ਦਾ ਟ੍ਰੈਂਡ ਜਿਹੜਾ ਹੈ, ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ ਔਰ ਇਹ ਬਹੁਤ ਯੰਗ ਬੱਚਿਆਂ 'ਚ ਹੁਣ ਦੇਖਣ ਨੂੰ ਸਾਨੂੰ ਮਿਲ ਰਿਹਾ ਹੈਗਾ। ਈਜ਼ੀ ਐਕਸੈਸਿਬਿਲਟੀ ਕਹਿ ਲਓ, ਈਜ਼ੀ ਸੋਸ਼ਲ ਐਕਸੈਪਟੈਂਸ ਕਹਿ ਲਓ, ਹੁਣ ਲੜਕੇ ਵੀ ਨਹੀਂ, ਲੜਕੀਆਂ ਵੀ ਜਿਹੜੀਆਂ ਨੇ, ਉਹ ਬਹੁਤ ਸਿਗਰਟ ਸਮੋਕਿੰਗ ਤੇ ਅਲਕੋਹਲ ਵੱਲ ਜਿਹੜੀਆਂ ਨੇ ਉਹ ਲੱਤ ਲੱਗ ਚੁੱਕੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੀਆਂ ਕਿ ਹੁਣ ਈਜ਼ੀਲੀ ਕੈਰੀ ਕਰਨ ਵਾਲੀਆਂ ਚੀਜ਼ਾਂ ਨੇ, ਜਿਹਨੂੰ ਅਸੀਂ ਅੱਜਕੱਲ ਵੇਪ ਕਹਿ ਦਿੰਦੇ ਆ ਜਾਂ ਤੁਸੀਂ ਉਹਨੂੰ ਇਲੈਕਟ੍ਰੋਨਿਕ ਸਿਗਰਟ ਵੀ ਕਹਿ ਸਕਦੇ ਹੋ, ਵੇਪਿੰਗ ਦਾ ਵੀ ਜਿਹੜਾ ਸ਼ੌਂਕ ਹੈਗਾ, ਇਹ ਬਹੁਤ ਜ਼ਿਆਦਾ ਵੱਧ ਗਿਆ ਹੈ। ਔਰ ਕਿਉਂਕਿ ਇਹਦੇ ਵਿੱਚ ਧੂੰਆਂ ਜਿਹੜਾ ਹੈ, ਉਹ ਧੂੰਆਂ ਕਾਰਬਨ ਵਾਲਾ ਦੂਜਾ ਨਹੀਂ ਹੁੰਦਾ ਤੇ ਤੁਸੀਂ ਆਪਣੀ ਜੇਬ 'ਚ ਪਾ ਕੇ ਆਪਣੀ ਪਰਸ ਜਾ ਕੇ ਕਿਤੇ ਵੀ ਲੋਕੀ ਲੈ ਜਾਂਦੇ ਨੇ। ਔਰ ਪਾਰਟੀ ਦੇ ਵਿੱਚ ਆਮ ਅਸੀਂ ਦੇਖਦੇ ਹਾਂ ਕਿ ਵੇਪਿੰਗ ਜਿਹੜੀ ਹੈ, ਉਹ ਬਹੁਤ ਵੱਧ ਚੁੱਕੀ ਹੈ ਯੰਗ ਬੱਚਿਆਂ ਦੇ ਵਿੱਚ ਔਰ ਇਹ ਇੱਕ ਬਹੁਤ ਵੱਡਾ ਕੰਟਰੀਬਿਊਟਰੀ ਫੈਕਟਰ ਹੈਗਾ ਤੁਹਾਡੇ ਹਾਰਟ ਰੇਟ ਨੂੰ ਤੇਜ਼ ਕਰਨ 'ਚ, ਤੁਹਾਡੇ ਅਰਿਥਮੀਆ ਨੂੰ ਵਧਾਉਣ 'ਚ। ਔਰ ਜੇ ਐਕਸੈਸ ਅਲਕੋਹਲ ਵੀ ਆਪਾਂ ਲਈਏ ਤਾਂ ਇਹ ਵੀ ਇੱਕ ਤੁਹਾਡੇ ਹਾਰਟ ਨੂੰ ਐਕਸਾਈਟ ਕਰਦਾ ਹੈ ਤੇ Heart Attack ਦਾ ਇੱਕ ਬਹੁਤ ਵੱਡਾ ਕਾਰਨ ਹੈ। ਸੋ ਸਮੋਕਿੰਗ ਤੇ ਅਲਕੋਹਲ, ਔਰ ਤੀਜੀ ਜਿਹੜੀ ਜਿਹੜੀ ਚੀਜ਼ ਇਹਦੇ ਨਾਲ ਜੁੜੀ ਹੋਈ ਹੈ, ਉਹਨੂੰ ਅਸੀਂ ਕਹਿੰਦੇ ਆ ਸਬਸਟੈਂਸ ਅਬਿਊਜ਼। ਸਬਸਟੈਂਸ ਅਬਿਊਜ਼ ਬਹੁਤ ਵੱਧ ਰਿਹਾ। ਆਪਾਂ ਨੂੰ ਪਤਾ ਹੈ, ਆਪਾਂ ਜਿਹੜੇ ਹਿੱਸੇ 'ਚ ਇੰਡੀਆ 'ਚ, ਪੰਜਾਬ 'ਚ ਅਸੀਂ ਰਹਿੰਦੇ ਹਾਂ, ਨਸ਼ਾ ਜਿਹੜਾ ਹੈ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਈਜ਼ੀਲੀ ਐਕਸੈਸਿਬਲ ਹੈ। ਔਰ ਕੁਛ ਇੱਕ ਨਸ਼ੇ ਇਹਨਾਂ 'ਚ ਇਹੋ ਜਿਹੇ ਨੇ, ਜਿਵੇਂ ਕਿ ਕੋਕੇਨ, ਕੋਕ, ਐਮਫੈਟਾਮੀਨਸ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਇਹ ਹਾਰਟ ਤੇ ਸਿੱਧਾ ਅਸਰ ਪਾਉਂਦੀਆਂ ਨੇ ਔਰ ਸਿੱਧਾ ਜਿਹੜਾ ਹੈ ਇਹ ਹਾਰਟ ਨੂੰ ਬੁਲਾਵਾ ਦਿੰਦੀਆਂ ਨੇ। ਈਵਨ ਓਪੀਓਇਡਸ ਵੀ ਨੇ ਜਿਹੜੇ ਅਫੀਮ, ਭੁੱਕੀ ਟਾਈਪ ਜਿਹੜੀਆਂ ਲੋਕੀ ਭਰੀਆਂ ਸਿਗਰਟਾਂ ਪੀਂਦੇ ਨੇ, ਹੋਰ ਹੈ, ਇਹ ਵੀ ਜਿਹੜਾ ਹੈ ਸਿੱਧਾ ਜਿਹੜਾ ਹੈ ਇਹ ਹਾਰਟ ਅਟੈਕਸ ਨੂੰ ਬੁਲਾਵਾ ਦਿੰਦੀਆਂ ਨੇ।
ਜੀ, ਤਾਂ ਜੇਕਰ ਅਸੀਂ ਜੀ, ਤੁਸੀਂ ਕੰਪਲੀਟ ਕਰੋ।
ਕਵਿਤਾ ਜੀ, ਮੈਂ ਕਿਉਂਕਿ ਲਾਈਫ ਸਟਾਈਲ ਨੂੰ ਹਜੇ ਮੈਂ ਕੰਪਲੀਟ ਕਰਨ ਲੱਗਿਆ ਸੀ।
ਜੀ ਜੀ ਜੀ
ਜਿਹੜਾ ਸਟ੍ਰੈਸ ਹੈ, ਜਿਹਨੂੰ ਅਸੀਂ ਅਨਮੈਨੇਜਡ ਸਟ੍ਰੈਸ ਕਹਿ ਸਕਦੇ ਹਾਂ, ਅਨਮੈਨੇਜਡ ਸਟ੍ਰੈਸ ਜਿਹੜਾ ਹੈ ਇਹ ਯੰਗ ਜਨਰੇਸ਼ਨ ਦੇ ਵਿੱਚ ਬਹੁਤ ਵੱਧ ਰਿਹਾ। ਉਹ ਸਟ੍ਰੈਸ ਭਾਵੇਂ ਪਰਿਵਾਰਿਕ ਹੈ, ਭਾਵੇਂ ਫੈਮਿਲੀ ਨੂੰ ਲੈ ਕੇ ਹੈ, ਭਾਵੇਂ ਆਪਣੀ ਜੌਬ ਨੂੰ ਲੈ ਕੇ ਹੈ, ਆਪਣੇ ਪ੍ਰੋਫੈਸ਼ਨ ਨੂੰ ਲੈ ਕੇ ਹੈ, ਭਾਵੇਂ ਫਾਈਨੈਂਸ਼ੀਅਲ ਜਿਹੜਾ ਆਰਥਿਕ ਤੁਹਾਡਾ ਸਟ੍ਰੈਸ ਹੈਗਾ ਉਹਨੂੰ ਲੈ ਕੇ ਹੈ, ਭਾਵੇਂ ਸਕਸੈਸਫੁਲ ਹੋਣ ਦਾ ਜਿਹੜਾ ਸਟ੍ਰੈਸ ਬੱਚਿਆਂ ਤੇ ਪੀਅਰ ਪ੍ਰੈਸ਼ਰ ਜਿਹੜਾ ਪਾਇਆ ਜਾ ਰਿਹਾ ਹੈ, ਇਹ ਵੀ ਇੱਕ ਬਹੁਤ ਵੱਡਾ ਕਾਰਨ ਮੈਂ ਗਿਣਦਾ, ਕਿਉਂਕਿ ਪੀਅਰ ਪ੍ਰੈਸ਼ਰ, ਤੁਹਾਡੇ ਪੇਰੈਂਟਸ ਦਾ ਪ੍ਰੈਸ਼ਰ, ਅੱਛੇ ਨੰਬਰ ਲੈਣ ਦਾ ਪ੍ਰੈਸ਼ਰ, ਟੌਪ ਕਰਨ ਦਾ ਪ੍ਰੈਸ਼ਰ, ਲਾਈਫ ਸਕਸੈਸਫੁਲ ਹੋਣ ਦਾ ਪ੍ਰੈਸ਼ਰ, ਇਹ ਜਿਹੜਾ ਹੈ ਇਹ ਬਹੁਤ ਜ਼ਿਆਦਾ ਜਿਹੜਾ ਹੈ ਇਹ ਬੱਚਿਆਂ ਦੇ ਉੱਪਰ ਸਟ੍ਰੈਸ ਪਾ ਰਿਹਾ ਹੈ। ਔਰ ਜਿਸ ਤਰ੍ਹਾਂ ਕਿ ਤੁਸੀਂ ਪਿੱਛੇ ਜੇ ਦੇਖਿਆ ਹੋਵੇਗਾ ਕਿ ਕਾਫੀ ਬੱਚੇ INSTAGRAM, YouTube ਦੇ ਉੱਪਰ ਬਹੁਤ ਸਾਰੇ ਆਪਣੇ ਫਾਲੋਅਰਸ ਬਣਾਉਣ ਦੇ ਚੱਕਰ 'ਚ, ਆਪਣੇ ਲਾਈਕਸ ਵਧਾਉਣ ਦੇ ਚੱਕਰ 'ਚ, ਇਸ ਤਰ੍ਹਾਂ ਉਹ ਸਟ੍ਰੈਸ ਲੈ ਕੇ ਰੀਲਸ ਬਣਾਉਂਦੇ ਨੇ ਔਰ ਸਾਰਾ ਦਿਨ ਉਹਦੇ ਵਿੱਚ ਇੰਗਰੋਸ ਰਹਿੰਦੇ ਨੇ। ਸੋ ਕਿਤੇ ਨਾ ਕਿਤੇ ਜਿਹੜੀ ਉਹ ਐਂਜ਼ਾਈਟੀ ਹੈ, ਉਹ ਸਿੱਧਾ ਜਿਹੜੀ ਹੈ ਉਹ ਹਾਰਟ ਤੇ ਅਸਰ ਪਾਉਂਦੀ ਹੈ। ਹਾਰਟ ਰੇਟ ਨਾਲ ਉਹਦਾ ਸਿੱਧਾ ਜਿਹੜਾ ਹੈ ਉਹ ਲਿੰਕ ਹੈਗਾ। ਔਰ ਫਿਜ਼ੀਕਲ ਐਕਸਰਸਾਈਜ਼ ਨਾ ਹੋਣ ਤੋਂ ਬਾਅਦ ਜਦੋਂ ਲੋਕੀ ਇੱਕ ਦੂਜੇ ਤੇ ਪੀਅਰ ਪ੍ਰੈਸ਼ਰ ਨਾਲ ਗੱਲਾਂ ਕਰਦੇ ਨੇ, ਤੇ ਉਹ ਉਹਨਾਂ ਨੂੰ GYM ਜਾਣ ਦੀ ਵੀ ਬੜੀ ਹੋੜ ਲੱਗ ਗਈ ਹੈ। ਲੋਕੀ ਫਿਟਨੈਸ ਲਈ GYM ਨਹੀਂ ਜਾ ਰਹੇ, ਬਟ ਲੋਕੀ ਆਪਣੇ ਮਸਲਸ ਬਣਾਉਣ ਤੇ ਜ਼ਿਆਦਾ ਜ਼ੋਰ ਦਿੰਦੇ ਹੈ ਔਰ ਆਪਣੇ ਮਸਲਸ ਨੂੰ ਵਧਾਉਣ ਲਈ, ਜਲਦੀ ਉਹਨੂੰ ਅਚੀਵ ਕਰਨ ਲਈ ਜਿਹੜੇ ਉਹ ਪ੍ਰੋਟੀਨ ਪਾਊਡਰ ਖਾ ਰਹੇ ਨੇ ਜਾਂ ਜਿਹੜੇ ਕਿ ਉਹ ਸਟੀਰੋਇਡਸ ਨਾਲ ਭਰੇ ਹੋਏ ਜਿਹੜੇ ਪ੍ਰੋਟੀਨ ਪਾਊਡਰ ਖਾ ਰਹੇ ਨੇ ਜਾਂ ਜਿਹੜੀ ਉਹ ਫੈਟ ਬਰਨਿੰਗ ਜਿਹੜੀਆਂ ਉਹ ਚੀਜ਼ਾਂ ਖਾ ਰਹੇ ਨੇ, ਸ਼ਾਇਦ ਉਹਨਾਂ ਨੂੰ ਨਹੀਂ ਪਤਾ ਕਿ ਇਹ ਸਿੱਧਾ ਤੇ ਸਿੱਧਾ ਤੁਹਾਡੇ ਹਾਰਟ ਤੇ ਅਸਰ ਪਾਉਂਦਾ ਆ। ਔਰ ਜਿਹੜੇ ਐਕਸੈਸਿਵ ਆਪਾਂ ਜੇ ਐਨਾਬੋਲਿਕ ਸਟੀਰੋਇਡਸ ਖਾਂਦੇ ਆ, ਤੇ ਉਹ ਸਿੱਧਾ Heart Attack ਨੂੰ ਬੁਲਾਵਾ ਦੇ ਰਿਹਾ ਹੈਗਾ।
ਬਿਲਕੁਲ ਜੀ। ਸਰ, ਇੱਕ ਜ਼ਿਕਰ ਕਰਨਾ ਚਾਹਾਂਗੀ, ਜਿਵੇਂ ਤੁਸੀਂ ਇਹ ਕਿਹਾ ਕਿ ਜੋ ਸਿਗਰਟ ਪੀਂਦੇ ਨੇ ਜਾਂ ਡਰਿੰਕ ਕਰਦੇ ਨੇ, ਉਹਨਾਂ 'ਚ ਜ਼ਿਆਦਾ ਖਤਰਾ ਹੁੰਦਾ, ਲੇਕਿਨ ਕਈ ਮੇਰੇ ਫਰੈਂਡ ਸਰਕਲ 'ਚ ਵੀ ਅਜਿਹੇ ਲੋਕ ਨੇ ਜੋ ਡਰਿੰਕ ਨਹੀਂ ਕਰਦੇ ਜਾਂ ਸਿਗਰਟ ਨਹੀਂ ਪੀਂਦੇ ਜਾਂ ਬਾਹਰ ਦਾ, ਆਬਵੀਅਸ ਹੈ ਕਿਉਂਕਿ ਅੱਜ ਕੱਲ੍ਹ ਦਾ ਲਾਈਫ ਸਟਾਈਲ ਅਜਿਹਾ ਹੈ ਕਿ ਕਦੀ ਨਾ ਕਦੀ ਬਾਹਰ ਦਾ ਖਾਣਾ ਹੋ ਜਾਂਦਾ, ਉਹ ਖਾਂਦੇ ਨੇ। ਲੇਕਿਨ ਜਦੋਂ ਉਹਨਾਂ ਨੂੰ ਇਹ ਗਾਈਡ ਕੀਤਾ ਜਾਵੇ ਕਿ ਤੁਹਾਡਾ ਕੋਲੇਸਟ੍ਰੋਲ ਵਧਿਆ ਹੋਇਆ, ਤੁਸੀਂ GYM ਕਰੋ ਜਾਂ ਵਾਕ ਤੇ ਜਾਓ, ਕਹਿੰਦੇ ਆ ਕਿ ਅਸੀਂ ਕਿਉਂ ਜਾਈਏ, ਇੰਨੀਆਂ ਤਾਂ ਖਬਰਾਂ ਆ ਰਹੀਆਂ ਨੇ ਸਾਡੇ ਸਾਹਮਣੇ ਕਿ GYM ਕਰਦੇ ਲੋਕਾਂ ਦੀ ਮੌਤ ਹੋ ਰਹੀ ਹੈ, ਵਾਕ ਕਰਦੇ ਲੋਕਾਂ ਦੀ ਮੌਤ ਹੋ ਰਹੀ ਹੈ, ਅਸੀਂ ਜਿਉਂਦੇ ਹੈਗੇ ਆ, ਜਿਉਣ ਦਿਓ ਸਾਨੂੰ, ਜੇ ਅਸੀਂ GYM ਗਏ ਤਾਂ ਸਾਡੀ ਮੌਤ ਹੋ ਜਾਵੇਗੀ। ਕਾਰਨ ਕੀ ਹੈਗਾ ਕਿ GYM ਕਰਦਿਆਂ ਮੌਤਾਂ ਹੋ ਰਹੀਆਂ ਨੇ, ਜਾਂ ਫਿਰ ਜੇਕਰ ਕਿਸੇ ਦਾ ਕੋਲੇਸਟ੍ਰੋਲ ਲੈਵਲ ਵਧਿਆ ਹੋਇਆ ਹੈ ਤਾਂ ਕੀ ਜੇਕਰ ਉਹ GYM 'ਚ ਜਾਂਦਾ ਹੈ ਤਾਂ ਕੀ ਉਸ ਨੂੰ Heart Attack ਦਾ ਖਤਰਾ ਹੈ?
ਕਵਿਤਾ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਜਦੋਂ ਵੀ ਕੋਈ ਵੀ ਬੰਦਾ ਕਿਸੇ ਵੀ ਏਜ 'ਚ GYM join ਕਰੇ ਤਾਂ ਉਸ ਤੋਂ ਪਹਿਲਾਂ ਉਹਨੂੰ ਆਪਣਾ ਫਿਜ਼ੀਕਲ ਇੱਕ ਮੈਡੀਕਲ ਐਗਜ਼ਾਮੀਨੇਸ਼ਨ ਜ਼ਰੂਰ ਕਰਵਾਉਣਾ ਚਾਹੀਦਾ, ਕਿਉਂਕਿ GYM ਦੇ ਵਿੱਚ ਖਾਸ ਕਰਕੇ ਉਹ ਵਾਲੇ GYM ਜਿਨ੍ਹਾਂ 'ਚ ਟ੍ਰੇਨਰਸ ਜਿਹੜੇ ਨੇ, ਜਿਹੜੇ ਤੁਹਾਡੇ ਟ੍ਰੇਨਿੰਗ ਦੇਣ ਵਾਲੇ ਜਿਹੜੇ GYM ਦੇ ਪ੍ਰੋਫੈਸ਼ਨਲਸ ਨੇ, ਉਹ ਇੰਨੇ ਚੰਗੀ ਤਰ੍ਹਾਂ ਅਵੇਲੇਬਲ ਨਹੀਂ ਹੁੰਦੇ ਜਿਹੜੇ ਕਿ ਤੁਹਾਨੂੰ ਗਾਈਡ ਕਰ ਸਕਣ ਤੁਸੀਂ ਕਿਹੜੀ ਐਕਸਰਸਾਈਜ਼ ਕਿੰਨੀ ਤੇ ਕਿੰਨੇ ਟਾਈਮ ਲਈ ਲਾਉਣੀ ਹੈ। ਉਹ ਸੁਪਰਵਾਈਜ਼ਡ ਜਿਹੜੀ ਐਕਸਰਸਾਈਜ਼ ਹੈ, ਉਹ ਜਦੋਂ ਤੱਕ ਅਵੇਲੇਬਲ ਨਹੀਂ ਹੁੰਦੀ, GYM ਘਾਤਕ ਹੋ ਸਕਦਾ ਹੈ। ਜੇ ਤੁਹਾਡੀ ਫੈਮਿਲੀ ਹਿਸਟਰੀ ਹੈਗੀ ਹੈ, ਸਪੋਜ਼ ਤੁਹਾਡੇ ਪੇਰੈਂਟਸ ਤੋਂ ਕਿਸੇ ਇੱਕ ਪੇਰੈਂਟ ਨੂੰ ਜਾਂ ਗ੍ਰੈਂਡ ਪੇਰੈਂਟ ਨੂੰ ਹਾਰਟ ਦੀ ਹਿਸਟਰੀ ਹੈਗੀ ਹੈ, ਜਾਂ ਸਡਨ ਕਾਰਡੀਅਕ ਡੈਥ, ਜੇ ਤੁਹਾਡੀ ਫੈਮਿਲੀ 'ਚ ਵੀ ਕਦੇ ਕਿਸੇ ਨੂੰ ਇਸ ਤਰ੍ਹਾਂ ਹੋਇਆ ਕਿ ਯੰਗ ਉਮਰ ਦੇ ਵਿੱਚ ਉਹ ਰਾਤ ਨੂੰ ਸੁੱਤੇ ਤੇ ਸਵੇਰੇ ਉੱਠੇ ਹੀ ਨਹੀਂ, ਜਾਂ ਕਿਤੇ ਬੈਠੇ ਬੈਠੇ ਉਹਨਾਂ ਨੂੰ ਸਡਨ Heart Attack ਹੋ ਗਿਆ, ਜਿਨ੍ਹਾਂ ਦੀ ਫੈਮਿਲੀ 'ਚ ਇਹੋ ਜਿਹੀ ਹਿਸਟਰੀ ਹੁੰਦੀ ਹੈ, ਉਹਨਾਂ ਨੂੰ ਆਪਣੇ ਟੈਸਟ ਜ਼ਰੂਰ ਕਰਾਉਣੇ ਚਾਹੀਦੇ, ਉਹਨਾਂ ਨੂੰ GYM ਜਾਣ ਤੋਂ ਪਹਿਲਾਂ ਸੋਚਣਾ ਚਾਹੀਦਾ। ਜਿਨ੍ਹਾਂ ਨੂੰ ਫੈਮਿਲੀ ਹਿਸਟਰੀ ਸ਼ੂਗਰ ਦੀ ਹੈ, ਬਲੱਡ ਪ੍ਰੈਸ਼ਰ ਦੀ ਹੈ, ਹਾਰਟ ਦੀ ਹੈ, ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਇਹੋ ਜਿਹੇ ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ GYM join ਕਰਨ ਤੋਂ ਪਹਿਲਾਂ ਇਹ ਟੈਸਟ ਕਰਵਾਉਣੇ ਚਾਹੀਦੇ ਹੈ। ਕੁਝ ਕੰਜਨਾਈਟਲ ਹਾਰਟ ਡਿਜ਼ੀਜ਼ਸ ਹੁੰਦੀਆਂ ਨੇ ਜਿਹੜੀਆਂ ਕਿ ਜਮਾਂਦਰੂ ਹਾਰਟ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ, ਉਹ ਅਨਡਾਇਗਨੋਸਡ ਹੋ ਜਾਂਦੀਆਂ ਨੇ, ਜਿਸ ਤਰ੍ਹਾਂ ਕਿ ਵੈਲਵੂਲਰ ਡਿਜ਼ੀਜ਼ ਹੈ, ਹਾਈਪਰਟ੍ਰੋਫਿਕ ਹਾਰਟ ਡਿਜ਼ੀਜ਼ ਹੈ, ਉਹਦੇ ਵਿੱਚ ਜਿਹੜਾ ਹਾਰਟ ਦਾ ਸਾਈਜ਼ ਹੈ ਥੋੜਾ ਵੱਡਾ ਹੁੰਦਾ, ਜਿਹੜੀਆਂ ਹਾਰਟ ਦੀਆਂ ਵਾਲਸ ਨੇ ਥੋੜੀਆਂ ਮੋਟੀਆਂ ਹੋ ਜਾਂਦੀਆਂ ਨੇ ਤੇ ਉਹ ਹਾਰਟ ਜਿਹੜਾ ਉਹ ਚੰਗੀ ਤਰ੍ਹਾਂ ਪੰਪ ਨਹੀਂ ਕਰ ਪਾਉਂਦਾ। ਸੋ ਐਦਾਂ ਦੀਆਂ ਕੁਝ ਚੀਜ਼ਾਂ ਜਿਹੜੀਆਂ ਨੇ, ਉਹ ਆਪਾਂ ਨੂੰ ਪਹਿਲਾਂ ਹੀ ਆਪਣੇ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਵੀ ਅਸੀਂ GYM join ਕਰਨ ਲੱਗੇ ਆ ਤੇ ਆਪਾਂ ਕਿੰਨੀ ਕੁ ਐਕਸਰਸਾਈਜ਼ ਸੁਪਰਵਾਈਜ਼ਡ ਆਪਾਂ ਕਰ ਸਕਦੇ।
ਇਸ ਦੇ ਲਈ ਟੈਸਟ ਕਿਹੜਾ ਹੋਏਗਾ? ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਆਪਣਾ ਫਿਜ਼ੀਕਲ ਜੋ ਹੈ ਫਿਟਨੈਸ ਚੈੱਕ ਕਰ ਲਓ ਕਿ ਤੁਸੀਂ ਸੂਟੇਬਲ ਹੈਗੇ ਹੋ ਕਿ ਨਹੀਂ, ਇਸ ਦੇ ਲਈ ਕੋਈ ਪਾਰਟਿਕੂਲਰ ਟੈਸਟ ਹੈਗਾ ਕਿ GYM join ਕਰਨ ਤੋਂ ਪਹਿਲਾਂ ਇਹ ਟੈਸਟ ਕਰਵਾਇਆ ਜਾਵੇ?
ਦੇਖੋ, ਜੇ ਤਾਂ ਆਪਾਂ ਜਨਰਲਾਈਜ਼ਡ ਗੱਲ ਕਰੀਏ ਤੇ ਆਪਾਂ ਨੂੰ ਹਮੇਸ਼ਾ ਇੱਕ ਆਪਣੇ ਖੂਨ ਜਿਹੜੇ ਟੈਸਟ ਆਪਾਂ ਕਰਦੇ ਹੈਗੇ ਆ, ਉਹਦੇ ਵਿੱਚ ਆਪਾਂ ਨੂੰ ਕੋਲੇਸਟ੍ਰੋਲ ਲੈਵਲਸ, ਥਾਇਰਾਇਡ ਦਾ ਟੈਸਟ ਔਰ ਇੱਕ ਸਿੰਪਲ ਬਲੱਡ ਪ੍ਰੈਸ਼ਰ ਆਪਣਾ ਚੈੱਕ ਕਰਵਾ ਲੈਣਾ ਔਰ ਇੱਕ ਸਿੰਪਲ ਆਪਣਾ ਰੈਸਟਿੰਗ ਹਾਰਟ ਰੇਟ ਚੈੱਕ ਕਰਨਾ। ਜਿਹੜਾ ਤੁਹਾਡੀ ਪਲਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਹਾਰਟ ਰੇਟ ਕਹਿ ਦਿੰਦੇ ਹਾਂ ਜਾਂ ਪਲਸ ਰੇਟ ਕਹਿ ਦਿੰਦੇ ਹਾਂ, ਜਾਂ ਜਿਹੜੀ ਕਿ ਇੱਕ ਮਿੰਟ 'ਚ ਆਪਣਾ ਹਾਰਟ ਕਿੰਨਾ ਬੀਟ ਕਰ ਰਿਹਾ, ਉਹ ਆਪਾਂ ਨੂੰ ਆਪਣਾ ਜਿਹੜਾ ਰੈਸਟਿੰਗ ਹਾਰਟ ਰੇਟ ਹੈ, ਉਹ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ। ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਾਉਣਾ ਚਾਹੀਦਾ ਹੈ। ਔਰ ਜੇਕਰ ਤੁਹਾਨੂੰ ਕੋਈ ਨਿਸ਼ਾਨੀ ਇਹੋ ਜਿਹੀ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਆਲਰੇਡੀ ਤੇਜ਼ ਚੱਲਦੇ ਹੋਏ ਸਾਹ ਚੜ ਰਿਹਾ ਹੈ ਜਾਂ ਤੇਜ਼ ਚੱਲਦੇ ਹੋਏ ਤੁਹਾਨੂੰ ਛਾਤੀ 'ਚ ਕੋਈ ਪ੍ਰੈਸ਼ਰ ਆ ਰਿਹਾ ਹੈ ਜਾਂ ਤੁਹਾਨੂੰ ਕੋਈ ਫਟੀਗ ਜਲਦੀ ਹੋ ਰਹੀ ਹੈ, ਥਕਾਨ ਜਲਦੀ ਹੋ ਰਹੀ ਹੈ, ਤਾਂ ਇਹ ਜਿਹੜੇ ਤੁਹਾਨੂੰ ਸਾਰੇ ਬਲੱਡ ਦੇ ਟੈਸਟ ਆਪਣੇ ਸਾਰੇ ਜਿਹੜੇ ਹੈ ਉਹ ਕਰਵਾ ਲੈਣੇ ਚਾਹੀਦੇ ਆ। ਔਰ ਇੱਕ ਸਿੰਪਲ ਟੈਸਟ ਹੁੰਦਾ ਜਿਹਨੂੰ ਅਸੀਂ ਟ੍ਰੈਡਮਿਲ ਟੈਸਟ ਕਹਿੰਦੇ ਹਾਂ ਜਾਂ ਅਸੀਂ ਉਹਨੂੰ TMT ਕਹਿ ਦਿੰਦੇ ਹਾਂ। ਉਹ ਟ੍ਰੈਡਮਿਲ ਟੈਸਟ ਜਿਹੜਾ ਹੈ, ਜਿਹੜੇ ਕਿ ਹਾਈ ਰਿਸਕ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਕੋਈ ਹਿਸਟਰੀ ਹੈ ਜਾਂ ਇਦਾਂ ਦੀ ਕੋਈ ਸਿੰਪਟਮ ਆ ਰਹੇ ਨੇ, ਉਹਨਾਂ ਨੂੰ ਜ਼ਰੂਰ ਕਰਕੇ ਦੇਖ ਲੈਣੀ ਚਾਹੀਦੀ ਹੈ। ਔਰ ਦੂਸਰਾ ਕਿ ਜਿਹੜੇ ਪੇਸ਼ੈਂਟਸ ਐਲਡਰਲੀ ਨੇ, 50 ਪਲੱਸ ਨੇ, ਉਹਨਾਂ ਨੂੰ ਵੀ GYM ਜੁਆਇਨ ਕਰਨ ਤੋਂ ਪਹਿਲਾਂ ਜਿਹੜਾ ਹੈ ਇਹ ਸਾਰਾ ਕੁਝ ਕਰਵਾ ਲੈਣਾ ਚਾਹੀਦਾ।
ਬਹੁਤ ਜ਼ਰੂਰੀ ਹੈ ਜੀ। ਤਾਂ ਜਿਵੇਂ ਅਸੀਂ ਜ਼ਿਕਰ ਕੀਤਾ ਕਿ 30 ਪਲੱਸ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦੇ ਵਿੱਚ Heart Attack ਦੇ ਮਾਮਲੇ ਵੱਧ ਰਹੇ ਨੇ, ਉਹ ਮਾਮੂਲੀ ਜਿਹੇ ਸਿੰਪਟਮਸ ਦੀ ਗੱਲ ਕਰ ਲਈਏ, ਕਿਵੇਂ ਪਹਿਚਾਣ ਕੀਤੀ ਜਾਵੇ ਕਿ ਲੋਕੀ ਜਿਹੜੇ ਹੈਗੇ ਉਹ, ਜਿਵੇਂ ਤੁਸੀਂ ਹੁਣ ਤਾਂ ਜ਼ਿਕਰ ਕੀਤਾ ਕਿ ਇਹ ਚੀਜ਼ਾਂ ਹੋਣ ਤਾਂ ਤੁਸੀਂ ਟੈਸਟ ਕਰਵਾ ਲਓ ਆਪਣਾ, ਲੇਕਿਨ ਜਦੋਂ ਬੰਦਾ ਫਿੱਟ ਹੈਗਾ ਤੇ ਉਹ ਚੈੱਕ ਨਹੀਂ ਕਰਵਾਉਂਦਾ। ਜਿਵੇਂ ਹੁਣ ਮੈਨੂੰ ਮੰਨ ਲਓ ਚੈਸਟ ਦੇ ਵਿੱਚ ਪੇਨ ਹੈ ਜਾਂ ਮੈਨੂੰ ਕਿਹੋ ਜਿਹੇ ਸਿੰਪਟਮਸ ਨਜ਼ਰ ਆਣ ਕਿ ਮੈਂ ਪਹਿਲਾਂ ਚੈੱਕ ਕਰਾਵਾਂ, ਕਿਤੇ ਮੈਨੂੰ Heart Attack ਤਾਂ ਨਹੀਂ ਆਉਣ ਵਾਲਾ?
ਬਿਲਕੁਲ ਕਵਿਤਾ ਜੀ, ਦੇਖੋ, ਇੱਕ ਤਾਂ ਹੁੰਦਾ ਕਿ ਆਪਾਂ ਪ੍ਰੀਵੈਂਟਿਵ ਹਾਰਟ ਚੈੱਕਅਪਸ ਕਰਾਉਂਦੇ ਆ, ਇਹ ਬੜਾ ਇੰਪੋਰਟੈਂਟ ਹੈ। ਅੱਜ ਕੱਲ੍ਹ ਤੁਹਾਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਰੈਗੂਲਰ ਜਿਹੜਾ ਹੈ ਆਪਣੇ ਬਲੱਡ ਟੈਸਟ ਕਰਵਾਉਣੇ ਚਾਹੀਦੇ ਹੈ, ਕਿਉਂਕਿ ਜਿਸ ਤਰ੍ਹਾਂ ਦੇ ਐਨਵਾਇਰਮੈਂਟ 'ਚ ਆਪਾਂ ਰਹਿ ਰਹੇ ਹਾਂ, ਜਿੱਦਾਂ ਦੀ ਲਾਈਫ ਸਟਾਈਲ 'ਚ ਆਪਾਂ ਰਹਿ ਰਹੇ ਹਾਂ, ਜਿੱਦਾਂ ਦੀ ਪੋਲਿਊਸ਼ਨ ਦੇ ਵਿੱਚ ਆਪਾਂ ਰਹਿ ਰਹੇ ਹਾਂ, ਜਿਸ ਤਰ੍ਹਾਂ ਦੀਆਂ ਅਡਲਟਰੇਟਡ ਚੀਜ਼ਾਂ ਆਪਾਂ ਖਾ ਰਹੇ ਹਾਂ ਔਰ ਕਿਤੇ ਨਾ ਕਿਤੇ ਕੋਈ ਫੈਮਿਲੀ ਹਿਸਟਰੀ ਕਿਤੇ ਨਾ ਕਿਤੇ ਜੇ ਨਹੀਂ ਵੀ ਹੈਗੀ, ਤਾਂ ਵੀ ਆਪਾਂ ਨੂੰ ਰੈਗੂਲਰਲੀ ਜਿਹੜੇ ਨੇ ਉਹ ਆਪਣੇ ਜਿਹੜੇ ਹਾਰਟ ਦੇ ਰਿਲੇਟਡ ਜਾਂ ਕੋਈ ਵੀ ਲਿਵਰ ਦੇ ਰਿਲੇਟਡ ਜਾਂ ਕੋਈ ਵੀ ਜਿਹੜੇ ਪੈਕੇਜੇਸ ਅੱਜਕੱਲ ਵੈਲਨੈਸ ਪੈਕੇਜੇਸ ਆਉਂਦੇ ਨੇ, ਉਹ ਆਪਾਂ ਨੂੰ ਜ਼ਰੂਰ ਚੈੱਕ ਕਰਵਾਉਣੇ ਚਾਹੀਦੇ ਆ, ਖਾਸ ਕਰਕੇ ਜੇ ਤੁਸੀਂ 40 ਪਲੱਸ ਹੋ ਗਏ ਹੋ। ਜੇ ਕੋਈ ਸਿੰਪਟਮ ਨਹੀਂ ਹੈਗਾ ਤਾਂ। ਪਰ ਜੇ ਤੁਹਾਨੂੰ ਕੁਝ ਸਿੰਪਟਮ ਮੈਂ ਪਹਿਲਾਂ ਵੀ ਜ਼ਿਕਰ ਕੀਤੇ ਹੈ, ਤੁਹਾਨੂੰ ਆਲਰੇਡੀ ਸਪੋਜ਼ ਤੁਸੀਂ ਸਿੰਪਲ ਪੌੜੀਆਂ ਚੜ੍ਹ ਰਹੇ ਹੋ ਤੇ ਤੁਹਾਨੂੰ ਇੱਕ ਫਲਾਈਟ ਆਫ ਸਟੇਅਰਸ, ਇੱਕ ਇੱਕ ਮੰਜ਼ਿਲ ਦੀਆਂ ਸਟੇਅਰਸ ਚੜ੍ਹਨ ਲੱਗਿਆ ਵੀ ਤੁਹਾਨੂੰ, ਪੌੜੀਆਂ ਚੜ੍ਹਨ ਲੱਗਿਆ ਤੁਹਾਨੂੰ ਸਾਹ ਚੜ੍ਹ ਰਿਹਾ ਜਾਂ ਛਾਤੀ 'ਚ ਕੋਈ ਭਾਰਾਪਨ ਆ ਰਿਹਾ, ਜਾਂ ਥੋੜਾ ਜਿਹਾ ਵੀ ਤੇਜ਼ ਚੱਲਣ ਨਾਲ ਤੁਹਾਨੂੰ ਜਿਹੜਾ ਡਿਜ਼ੀਨੈਸ ਹੋ ਰਹੀ ਹੈ, ਜਾਂ ਤੁਹਾਨੂੰ ਥਕਾਵਟ ਜਲਦੀ ਹੋ ਰਹੀ ਹੈ, ਫਟੀਗ ਜਲਦੀ ਹੋ ਰਹੀ ਹੈ, ਸਾਹ ਚੜ ਰਿਹਾ ਹੈ, ਇਦਾਂ ਦੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਕਿ ਇੰਡੀਕੇਟ ਕਰ ਦਿੰਦੀਆਂ ਨੇ ਕਿ ਤੁਹਾਨੂੰ ਕੋਈ ਅੰਡਰਲਾਈਂਗ ਹਾਰਟ ਪ੍ਰੋਬਲਮ ਹੋ ਸਕਦੀ ਹੈ। ਤੁਹਾਡੀ ਧੜਕਣ ਤੇਜ਼ ਹੋ ਰਹੀ ਹੈ, ਥੋੜਾ ਜਿਹਾ ਤੇਜ਼ ਚੱਲਣ ਨਾਲ ਧੜਕਣ ਤੇਜ਼ ਹੋ ਰਹੀ ਹੈ। ਇਹ ਜਿਹੜੇ ਸਿੰਪਟਮ ਨੇ, ਇਹ ਤੁਹਾਨੂੰ ਬਹੁਤ, ਹਾਲਾਂਕਿ ਕਈ ਵਾਰੀ ਇਗਨੋਰ ਕਰ ਦਿੰਦਾ ਹੈ ਬੰਦਾ, ਪਰ ਮੈਂ ਅੱਜ ਹਮਦਰਦ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੂੰਗਾ ਕਿ ਲੈਕ ਆਫ ਅਵੇਅਰਨੈਸ ਜਿਹੜੀ ਹੈ, ਇਹ ਇੱਕ ਬਹੁਤ ਵੱਡੀ ਚੀਜ਼ ਜਿਹੜੀ ਹੈ, ਇਹ Heart Attack ਨੂੰ ਬੁਲਾਵਾ ਦੇ ਸਕਦੀ।
ਜੀ ਜੀ ਜੀ, ਤਾਂ ਜਿਵੇਂ ਤੁਸੀਂ TMT ਦਾ ਜ਼ਿਕਰ ਕੀਤਾ ਹੈਗਾ, ਤੇ ਇਸ ਤੋਂ ਇਲਾਵਾ ਜੇਕਰ ਕੋਈ ਹਾਰਟ ਪੇਸ਼ੈਂਟ ਹੈ ਤਾਂ ਕੋਈ ਪਾਰਟਿਕੂਲਰ ਟੈਸਟ ਹੈ ਉਹਨਾਂ ਦੇ ਲਈ ਕਿ ਉਹ ਟੈਸਟ ਉਹਨਾਂ ਨੂੰ ਕਰਵਾ ਲੈਣੇ ਚਾਹੀਦੇ ਨੇ TMT ਤੋਂ ਇਲਾਵਾ? ਇਹ ਤਾਂ ਬਾਡੀ ਰੂਟੀਨ ਦੀ ਚੈੱਕਅਪ ਹੋ ਗਈ ਕਿ ਅਸੀਂ TMT ਕਰਵਾ ਰਹੇ ਹਾਂ, ਸਾਨੂੰ ਪਤਾ ਲੱਗੇਗਾ, ਲੇਕਿਨ ਹਾਰਟ ਡਿਜ਼ੀਜ਼ ਦੇ ਲਈ ਕੋਈ ਪਾਰਟਿਕੂਲਰ ਟੈਸਟ ਹੈ?
ਇੱਕ ਹੋਰ ਟੈਸਟ ਜਿਹੜਾ ਇੰਪੋਰਟੈਂਸ ਰੱਖਦਾ ਹੈਗਾ, ਉਹ ਹੈਗਾ ਐਕੋ। ਉਹਨੂੰ ਅਸੀਂ ਐਕੋ ਕਹਿੰਦੇ ਹਾਂ ਅਸੀਂ ਉਹਨੂੰ। ਉਹ 2D 3D ਐਕੋ ਜਾਂ ਕਲਰ ਡਾਪਲਰ ਦੇ ਨਾਲ ਆਪਾਂ ਕਰਦੇ ਹੈਗੇ ਆ। ਉਹਦੇ ਵਿੱਚ ਤੁਹਾਡਾ ਸਾਰਾ ਜਿਹੜਾ ਹਾਰਟ ਦਾ ਸਟਰਕਚਰ ਹੈ ਤੇ ਹਾਰਟ ਦੀ ਜਿਹੜੀ ਪੰਪਿੰਗ ਹੈ, ਉਹਦੀ ਪੰਪਿੰਗ ਕੈਪੈਸਿਟੀ ਕਿੰਨੀ ਹੈ, ਹਾਰਟ ਦੇ ਵੈਲਵ ਕਿੱਦਾਂ ਦੇ ਨੇ, ਹਾਰਟ ਦੇ ਜਿਹੜੀਆਂ ਵਾਲਸ ਨੇ ਉਹਨਾਂ ਦਾ ਸਾਈਜ਼ ਕੀ ਹੈਗਾ, ਹਾਰਟ ਦੇ ਜਿਹੜੇ ਚੈਂਬਰ ਨੇ ਉਹਨਾਂ ਦਾ ਸਾਈਜ਼ ਕੀ ਹੈਗਾ ਤੇ ਉਹ ਕਿੱਦਾਂ ਦਾ ਪੰਪ ਕਰ ਰਹੇ ਨੇ।
ਜੀ ਜੀ
ਇੱਕ ਹੋਰ ਟੈਸਟ ਜਿਹੜਾ ਪ੍ਰੀਵੈਂਟਿਵ ਆਪਾਂ ਕਰਵਾ ਸਕਦੇ ਹਾਂ, ਜਿਸ ਤਰ੍ਹਾਂ ਕਿ ਆਪਾਂ ਕਨਵੈਨਸ਼ਨਲ ਐਂਜੀਓ ਕਰਦੇ ਹਾਂ, ਉਸ ਤਰ੍ਹਾਂ ਹੀ ਆਪਾਂ ਅੱਜਕੱਲ ਸੀਟੀ ਸਕੈਨ ਦੇ ਵਿੱਚ ਇੱਕ ਐਂਜੀਓਗ੍ਰਾਫੀ ਕਰਦੇ ਹਾਂ, ਉਹਨੂੰ ਅਸੀਂ ਸੀਟੀ ਐਂਜੀਓ ਕਹਿੰਦੇ ਹਾਂ। ਇਹ ਇਸ ਕਰਕੇ ਦੇਖਣ ਲਈ ਹੁੰਦੀ ਹੈ ਵੀ ਤੁਹਾਡੀਆਂ ਜਿਹੜੀਆਂ ਮੇਜਰ ਤਿੰਨ ਨਾੜੀਆਂ ਨੇ ਹਾਰਟ ਦੀਆਂ, ਉਹਨਾਂ ਚੋਂ ਕਿਹੜੀ ਨਾੜੀ ਕਿੱਥੋਂ ਤੇ ਕਿੰਨੀ ਬੰਦ ਹੈ, ਇਹ ਆਪਾਂ ਇਸ ਟੈਸਟ ਦੇ ਵਿੱਚ ਦੇਖ ਲੈਂਦੇ ਹਾਂ। ਇਹ ਖਾਸ ਕਰਕੇ ਪੇਸ਼ੈਂਟ ਜਿਨ੍ਹਾਂ ਨੂੰ ਐਂਜਾਈਨਾ ਦਾ ਸ਼ੱਕ ਹੋ ਰਿਹਾ ਜਾਂ ਜਿਨ੍ਹਾਂ ਨੂੰ ਬਹੁਤ ਸਟਰੋਂਗ ਫੈਮਿਲੀ ਹਿਸਟਰੀ ਹੈ ਜਾਂ ਜਿਨ੍ਹਾਂ ਨੂੰ ਆਲਰੇਡੀ ਥੋੜਾ ਬਹੁਤ ਹਾਰਟ ਦੀ ਪਹਿਲਾਂ ਤਕਲੀਫ ਹੋ ਚੁੱਕੀ ਹੈ, ਉਹਨਾਂ ਨੂੰ ਇਹ ਟੈਸਟ ਕਰਵਾ ਲੈਣਾ ਚਾਹੀਦਾ। ਉਹਨੂੰ ਸੀਟੀ ਐਂਜੀਓਗ੍ਰਾਫੀ ਕਹਿੰਦੇ।
ਜਿਵੇਂ ਲੋਕਾਂ ਦੇ ਵਿੱਚ ਵੀ ਨਾ ਕਿਤੇ ਨਾ ਕਿਤੇ ਅਵੇਅਰਨੈਸ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਸਿੰਪਟਮਸ ਨਜ਼ਰ ਆਣ ਜਾਂ ਕਿਸ ਤਰੀਕੇ ਦੇ ਨਾਲ ਹਾਰਟ ਡਿਜ਼ੀਜ਼ ਦੇ ਵੱਲ ਉਹ ਵੱਧ ਰਹੇ ਨੇ। ਅਵੇਅਰਨੈਸ ਬਹੁਤ ਜ਼ਰੂਰੀ ਹੈ। ਤਾਂ ਜਿਵੇਂ ਤੁਸੀਂ ਬਹੁਤ ਸਾਰੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਡੀਲ ਕਰਦੇ ਹੋ, ਉਹਨਾਂ ਦੀ ਲਾਈਫ ਸਟਾਈਲ ਬਾਰੇ ਜਾਣਦੇ ਹੋ, ਸ਼ਾਇਦ ਤੁਹਾਡੀ ਨੌਲੇਜ ਦੇ ਵਿੱਚ ਕੋਈ ਅਜਿਹਾ ਪ੍ਰੋਗਰਾਮ ਜਾਂ ਕੋਈ ਅਜਿਹਾ ਤਰੀਕਾ ਹੋਵੇਗਾ ਜਿਸ ਦੇ ਥਰੂ ਅਸੀਂ ਨੌਜਵਾਨਾਂ ਤੱਕ ਅਵੇਅਰਨੈਸ ਪਹੁੰਚਾ ਸਕੀਏ। ਕੋਈ ਅਜਿਹੀ ਮਤਲਬ ਕੋਈ ਅਜਿਹਾ ਕੋਈ ਆਈਡੀਆ ਹੈ ਤੁਹਾਡੇ ਕੋਲ ਕਿ ਵੱਧ ਤੋਂ ਵੱਧ ਨੌਜਵਾਨਾਂ ਤੱਕ ਅਵੇਅਰਨੈਸ ਜਾਵੇ ਕਿ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਹਾਰਟ ਡਿਜ਼ੀਜ਼ ਤੋਂ ਦੂਰ ਰੱਖਣਾ ਹੈ?
ਕਵਿਤਾ ਜੀ, ਉਹ ਇੱਕ ਅੰਗਰੇਜ਼ੀ ਦੀ ਪੁਰਾਣੀ ਕਹਾਵਤ ਹੈ ਕਿ ਕੈਚ them young.
ਜਿੰਨਾ ਵੀ ਆਪਾਂ ਜਿੰਨੇ ਅੱਛੇ ਲੈਵਲ ਤੋਂ ਸ਼ੁਰੂ ਕਰ ਲਾਂਗੇ, ਸੋ ਮੇਰੇ ਹਿਸਾਬ ਨਾਲ ਇਹ ਸਕੂਲਸ ਦੇ ਲੈਵਲ ਤੋਂ ਹੀ ਸ਼ੁਰੂ ਕਰਨਾ ਚਾਹੀਦਾ। ਸਕੂਲਸ ਦੇ ਵਿੱਚ ਹੀ ਆਪਾਂ ਨੂੰ ਅਵੇਅਰਨੈਸ ਪ੍ਰੋਗਰਾਮਸ ਚਲਾਉਣੇ ਚਾਹੀਦੇ ਆ। ਸਕੂਲਸ ਦੇ ਵਿੱਚ ਹੀ ਭਾਵੇਂ ਡਾਕਟਰਸ ਨੂੰ ਇਨਵਾਈਟ ਕਰਕੇ ਜਾਂ ਹੈਲਥ ਕੇਅਰ ਪ੍ਰੋਫੈਸ਼ਨਲਸ ਨੂੰ ਇਨਵਾਈਟ ਕਰਕੇ ਆਪਾਂ ਜੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਅਵੇਅਰ ਕਰਾਈਏ ਕਿ ਸ਼ੂਗਰ ਕੀ ਹੈ, ਕਿੰਨੀ ਸ਼ੂਗਰ ਦੀ ਆਪਾਂ ਨੂੰ ਲੋੜ ਹੈ, ਕਿੰਨੀ ਆਪਾਂ ਨੂੰ ਖਾਣੀ ਚਾਹੀਦੀ ਹੈ, ਐਨਰਜੀ ਡਰਿੰਕਸ ਤੇ ਕੋਲਡ ਡਰਿੰਕਸ ਜਾਂ ਜੰਕ ਫੂਡ ਦੇ ਵਿੱਚ ਕਿੰਨੀ ਸ਼ੂਗਰ ਹੈ ਤੇ ਕਿੰਨਾ ਕੋਲੇਸਟ੍ਰੋਲ ਹੈ, ਕਿੰਨੇ ਪ੍ਰੋਸੈਸਡ ਫੂਡ ਆਪਣੇ ਲਈ ਮਾੜੇ ਨੇ, ਇਹ ਕਿੰਨੀ ਸਿਗਰਟ ਸਮੋਕਿੰਗ, ਨਸ਼ੇ ਤੋਂ ਦੂਰ ਰਹਿਣ ਲਈ, ਅਲਕੋਹਲ ਤੋਂ ਦੂਰ ਰਹਿਣ ਲਈ, ਹੁੱਕੇ ਵੇਪਿੰਗ ਤੋਂ ਦੂਰ ਰਹਿਣ ਲਈ, ਜੋ ਕਿ ਚੀਜ਼ਾਂ ਵੱਧ ਰਹੀਆਂ ਨੇ ਬਹੁਤ, ਜੇ ਆਪਾਂ ਇਹਨਾਂ ਨੂੰ ਸ਼ੁਰੂ ਤੋਂ ਹੀ, because ਉਹਨਾਂ ਬੱਚਿਆਂ ਦਾ ਜਿਹੜਾ ਮਾਈਂਡ ਹੈ, ਤੁਸੀਂ ਜੇ ਸ਼ੁਰੂ ਤੋਂ ਹੀ ਉਸ ਹਿਸਾਬ ਨਾਲ ਮੋਲਡ ਕਰਦੇ ਹੋਗੇ। ਹਾਲਾਂਕਿ ਬਹੁਤ ਸਾਲਾਂ ਤੋਂ ਫਿਜ਼ੀਕਲ ਐਕਸਰਸਾਈਜ਼, ਫਿਜ਼ੀਕਲ ਟ੍ਰੇਨਿੰਗ ਦਾ ਜਿਹੜਾ ਸਪੋਰਟਸ ਪੀਰੀਅਡ ਹੈ, ਉਹ ਹਮੇਸ਼ਾ ਹੀ ਹਰ ਸਕੂਲ ਦੇ ਵਿੱਚ ਮੈਂਡੇਟਰੀ ਹੈ।
ਜੀ ਜੀ
ਬਟ ਫਿਰ ਵੀ ਕਿਤੇ ਨਾ ਕਿਤੇ ਬੱਚੇ ਉਸ ਪੀਰੀਅਡ ਨੂੰ ਫ੍ਰੀ ਪੀਰੀਅਡ ਸਮਝਦੇ ਆ, ਉਹਨੂੰ ਸਪੋਰਟਸ ਦੀ ਇੰਪੋਰਟੈਂਸ ਨੂੰ ਨਹੀਂ ਸਮਝਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਕੂਲ ਲੈਵਲ ਤੋਂ ਸ਼ੁਰੂ ਹੋ ਜਾਣੀ ਚਾਹੀਦੀਆਂ ਨੇ। ਕਾਲਜ ਲੈਵਲ ਤੇ ਵੀ ਆਪਾਂ ਨੂੰ ਜਿਹੜਾ ਹੈ ਇਹ ਆਪਾਂ ਕਰ ਸਕਦੇ ਹਾਂ। ਤੁਹਾਡੀ ਵਰਕ ਪਲੇਸ ਤੇ, ਤੁਹਾਡੀ ਸੁਸਾਇਟੀ 'ਚ, ਤੁਹਾਡੀ ਕਮਿਊਨਿਟੀ 'ਚ ਇਹ ਇਦਾਂ ਦੇ ਜਿਹੜੇ ਅਵੇਅਰਨੈਸ ਪ੍ਰੋਗਰਾਮਸ ਨੇ, ਇਹ ਸਰਕਾਰਾਂ ਨੂੰ ਵੀ ਮੈਂ ਬਹੁਤ ਜਿਹੜਾ ਹੈ ਇੱਥੇ ਅਪੀਲ ਕਰਦਾ, ਐਨਜੀਓਜ਼ ਨੂੰ ਵੀ ਇੱਥੇ ਅਸੀਂ ਬਹੁਤ ਆਪਣੇ ਨਾਲ ਰੱਖਦੇ ਹਾਂ, ਆਈਸੀਐਮਆਰਸ ਵੀ ਇਦਾਂ ਦੇ ਜਿਹੜੇ ਅਵੇਅਰਨੈਸ ਪ੍ਰੋਗਰਾਮਸ ਹੈ, ਉਹਨਾਂ ਤੇ ਸਟ੍ਰੈਸ ਦਿੰਦੀ ਹੈ। ਔਰ ਸਰਕਾਰਾਂ ਵੀ ਜਿਹੜੀਆਂ ਨੇ, ਉਹ ਅੱਛੀਆਂ ਬਿੱਲ ਜੇ ਰੱਖਣ ਤੇ ਰਿਸਟ੍ਰਿਕਸ਼ਨਸ ਲਾਉਣ ਤੇ ਜੇ ਜੰਕ ਫੂਡ ਤੇ ਰਿਸਟ੍ਰਿਕਸ਼ਨਸ ਲਾਉਣ ਤੇ ਕਮਿਊਨਿਟੀ ਲੈਵਲ ਤੇ, ਵਰਕ ਪਲੇਸ ਲੈਵਲ ਤੇ, ਸਕੂਲ ਕਾਲਜ ਲੈਵਲ ਤੇ ਔਰ ਖਾਸ ਕਰਕੇ ਜਿਹੜੀਆਂ ਪਿੰਡਾਂ ਦੇ ਲੈਵਲ ਤੇ ਜਿਹੜੇ ਕਿ ਬਹੁਤ ਪਿਛੜੇ ਲੋਕ ਨੇ ਜਾਂ ਜਿਹੜੇ ਵਰਕਰਸ ਨੇ, ਜਿਨ੍ਹਾਂ ਦੀ ਅਨਪੜ੍ਹਤਾ ਲੈਵਲ ਵੀ ਬਹੁਤ ਜ਼ਿਆਦਾ ਹੈ, ਉਸ ਲੈਵਲ ਤੇ ਵੀ ਜੇ ਆਪਾਂ ਅਵੇਅਰਨੈਸ ਵਧਾਈਏ ਤੇ ਆਪਾਂ ਜੋ ਕਿ ਤਕਰੀਬਨ 2 ਕਰੋੜ ਮੌਤਾਂ ਹਰ ਸਾਲ ਜਿਹੜੀਆਂ ਨੇ ਉਹ Heart Attack ਨਾਲ ਹੋ ਰਹੀਆਂ ਨੇ, ਆਪਾਂ ਕਾਫੀ ਹੱਦ ਤੱਕ ਬਚਾ ਸਕਦੇ ਹਾਂ।
ਜੀ ਸਰ, ਮੈਨੂੰ ਇਹ ਤਾਂ ਪਤਾ ਹੈ ਤੁਹਾਡੇ ਕੋਲ ਸਮਾਂ ਬਹੁਤ ਘੱਟ ਆ, ਲੇਕਿਨ ਬਹੁਤ ਇੰਪੋਰਟੈਂਟ ਸਵਾਲ ਪੁੱਛਣਾ ਚਾਹਾਂਗੀ ਜਾਂਦੇ ਜਾਂਦੇ ਕਿ ਜਦੋਂ ਵੀ ਅਸੀਂ Heart Attack ਨੂੰ ਲੈ ਕੇ ਗੂਗਲ ਤੇ ਸਰਚ ਕਰਦੇ ਹਾਂ ਜਾਂ ਇੱਕ ਰੀਲ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਕਿਟ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ 7 ਰੁਪਏ ਦੇ ਵਿੱਚ ਇੱਕ ਕਿੱਟ ਤਿਆਰ ਕਰੋ, ਜਿਸ ਦੇ ਵਿੱਚ ਸੋਰਬਿਟਰੇਟ ਜਾਂ ਇਕੋਸਪ੍ਰਿਨ ਤੇ ਹੋਰ ਇੱਕ ਮੈਡੀਸਨ ਹੈ, ਜਿਸ ਦੇ ਨਾਲ ਤੁਸੀਂ ਜੇਕਰ ਕਿਸੇ ਨੂੰ ਅਟੈਕ ਆਇਆ ਹੈਗਾ, ਤੁਸੀਂ ਡਾਕਟਰ ਕੋਲ ਜਾ ਰਹੇ ਹੋ, ਜਿੰਨਾ ਕੁ ਸਮਾਂ ਤੁਸੀਂ ਡਾਕਟਰ ਕੋਲ ਜਾ ਰਹੇ ਹੋ, ਉੱਥੇ ਜਾ ਕੇ ਵੀ ਉਹਨਾਂ ਨੇ ਉਹੀ ਦਵਾਈਆਂ ਦੇਣੀਆਂ ਨੇ, ਤੁਸੀਂ ਪਹਿਲਾਂ ਉਹਨਾਂ ਨੂੰ ਇਹ ਦਵਾਈ ਦੇ ਦਿਓ, ਇਸ ਕਰਕੇ ਕਿੱਟ ਹਮੇਸ਼ਾ ਨਾਲ ਰੱਖੋ। ਤੇ ਕਿੰਨਾ ਕੁ ਸਹੀ ਹੈਗਾ? ਕਿਉਂਕਿ ਬਹੁਤ ਜ਼ਿਆਦਾ ਇਹ ਰੀਲ ਵਾਇਰਲ ਹੁੰਦੀ ਹੈ।
ਕਵਿਤਾ ਜੀ, ਬਿਲਕੁਲ ਤੁਸੀਂ ਇਹਦੇ ਤੇ ਮੈਂ ਥੋੜਾ ਜਿਹਾ ਚਾਨਣਾ ਪਾਣਾ ਚਾਹੂੰਗਾ ਕਿ ਜਿਹੜੀ ਕਿੱਟ ਹੈਗੀ ਹੈ, ਇਹਦੇ ਵਿੱਚ ਕੋਈ 3 ਟੈਬਲੇਟਸ ਕਹਿੰਦਾ, ਕੋਈ 4 ਟੈਬਲੇਟਸ ਕਹਿੰਦਾ। ਇਹ ਜਿਹੜੀ ਕਿੱਟ ਹੈ, ਇਹ ਵਾਕਈ ਜਦੋਂ Heart Attack ਦੇ ਸਿੰਪਟਮ, ਤੁਸੀਂ ਜੇ ਕਿਤੇ ਵੀ ਮਾਲ 'ਚ ਹੈਗੇ ਹੋ ਜਾਂ ਤੁਸੀਂ ਕਿਤੇ ਬੱਸ ਸਟੈਂਡ ਤੇ ਹੋ, ਤੁਸੀਂ ਸਟੇਸ਼ਨ ਤੇ ਹੋ, ਤੁਸੀਂ ਏਅਰਪੋਰਟ ਤੇ ਹੋ, ਤੁਸੀਂ ਥੀਏਟਰ 'ਚ ਹੋ, ਕਿਤੇ ਵੀ ਪਬਲਿਕ ਪਲੇਸ ਤੇ ਤੁਸੀਂ ਹੈਗੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਪੇਸ਼ੈਂਟ ਨੂੰ ਟਿਪੀਕਲ ਲੈਫਟ ਸਾਈਡਡ ਹਾਰਟ ਤੇ ਚੈਸਟ ਪੇਨ ਹੋ ਰਹੀ ਹੈ ਤੇ ਪੇਸ਼ੈਂਟ ਨੂੰ ਸਾਹ ਦੀ ਦਿੱਕਤ ਆ ਰਹੀ ਹੈ, ਪੇਸ਼ੈਂਟ ਨੂੰ ਸਵੈਟਿੰਗ ਹੋ ਰਹੀ ਹੈ, ਪੇਸ਼ੈਂਟ ਠੰਡਾ ਪੈ ਰਿਹਾ ਹੈ, ਪੇਸ਼ੈਂਟ ਨੂੰ ਠੰਡੀਆਂ ਤਰੇਲੀਆਂ ਆ ਰਹੀਆਂ ਨੇ, ਤਾਂ ਇਹ ਇੱਕ Heart Attack ਦਾ ਸਿੰਪਟਮ ਹੈ।
ਜੀ, ਠੀਕ ਹੈ।
ਤੇ ਇਹ ਤੋਂ ਪਹਿਲਾਂ ਕਿ ਆਪਾਂ ਪੇਸ਼ੈਂਟ ਨੂੰ ਸ਼ਿਫਟ ਕਰੀਏ, ਆਪਾਂ ਇੱਕ ਸੋਰਬਿਟਰੇਟ ਦੀ ਗੋਲੀ ਆਉਂਦੀ ਹੈ, ਸੋਰਬਿਟਰੇਟ ਦੀ ਗੋਲੀ ਜੇ ਆਪਾਂ ਉਹਦੀ ਜਿਭ ਦੇ ਥੱਲੇ ਰੱਖ ਲਈਏ ਤੇ ਪਾਣੀ ਦੇ ਨਾਲ ਆਪਾਂ ਜਿਹੜੀ ਹੈ ਉਹ ਡਿਸਪਰਿਨ ਦੀ ਗੋਲੀ, ਜਿਹਨੂੰ ਤੁਸੀਂ ਐਸਪਰਿਨ ਕਹਿੰਦੇ ਹੋ, ਤੇ ਨਾਲ ਆਪਾਂ ਇੱਕ ਸਟੈਟਿਨ ਜਿਹੜਾ, ਭਾਵੇਂ ਉਹ ਟੋਰਵਾਸਟੈਟਿਨ ਹੈ, ਭਾਵੇਂ ਉਹ ਰੋਜ਼ੂਵਾਸਟੈਟਿਨ ਹੈ, ਜੇ ਆਪਾਂ ਉਹ ਗੋਲੀਆਂ ਦੇ ਦਿੰਦੇ ਆ ਤੇ ਜਿਹੜੀ Heart Attack ਦੀ ਸਿਵਿਰਿਟੀ ਹੈ, ਜਿਹੜਾ ਬਹੁਤ ਅੱਗੇ ਜਿਹੜੀ ਨਾੜੀ ਬੰਦ ਹੋ ਰਹੀ ਹੈ, Heart Attack ਨੂੰ ਜਿਹੜਾ ਕ੍ਰੀਏਟ ਕਰ ਰਹੀ ਹੈ, ਉਹਨੂੰ ਕਾਫੀ ਹੱਦ ਤੱਕ ਆਪਾਂ ਨਾੜੀ ਨੂੰ ਖੋਲ ਸਕਦੇ ਹਾਂ, ਤਾਂ ਜੋ ਆਪਾਂ ਪੇਸ਼ੈਂਟ ਨੂੰ ਸੇਫਲੀ ਜਿਹੜਾ ਹੈ ਆਪਾਂ ਹਸਪੀਟਲ 'ਚ ਸ਼ਿਫਟ ਕਰ ਸਕੀਏ।
ਐਸਪਰਿਨ ਜੀ,
ਸੋ ਨੋ ਡਾਊਟ, ਜੇ ਆਪਾਂ ਇਮੀਡੀਏਟ ਆ ਤਿੰਨ ਚੀਜ਼ਾਂ ਦਿੰਨੇ ਆ ਤੇ ਆਪਾਂ ਕਾਫੀ ਹੱਦ ਤੱਕ ਪੇਸ਼ੈਂਟ ਦੀ ਜਾਨ ਬਚਾ ਸਕਦੇ ਹਾਂ। ਨੰਬਰ 1। ਨੰਬਰ 2, ਇੱਕ ਮਸ਼ੀਨ ਹੁੰਦੀ ਹੈ, ਇਹ ਤਾਂ ਹੋ ਗਈ Heart Attack ਦੀ ਗੱਲ, ਜਿਹੜੀ ਨਾੜੀ ਬੰਦ ਹੋ ਰਹੀ ਹੈ। ਜਿਹੜੀ ਆਪਾਂ ਅਰਿਥਮੀਆ ਦੀ ਗੱਲ ਕਰ ਰਹੇ ਹਾਂ, ਜਿਹੜੀ ਆਪਾਂ ਸਡਨ ਕਾਰਡਿਕ ਡੈਥ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਆਟੋਮੈਟਿਕ ਡੀਫਿਬਰਿਲੇਟਰ ਹੁੰਦੇ ਨੇ, ਜਿਹੜੇ ਬੰਦ ਹਾਰਟ ਨੂੰ ਆਪਾਂ ਸ਼ੌਕ ਨਾਲ ਚਲਾ ਸਕਦੇ ਹਾਂ। ਸੋ ਇੰਡੀਆ ਦੇ ਵਿੱਚ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਹੁਣ ਹਰੇਕ ਏਅਰਪੋਰਟ ਤੇ ਉਹ ਜਿਹੜੇ AED ਹੈ, ਆਟੋਮੈਟਿਕ ਇਲੈਕਟ੍ਰੋਨਿਕ ਡੀਫਿਬਰਿਲੇਟਰ ਜਿਹੜੇ ਨੇ, ਇਲੈਕਟ੍ਰੀਕਲ ਡੀਫਿਬਰਿਲੇਟਰ ਨੇ, ਇਹ ਮੈਂਡੇਟਰੀ ਕਰਤੇ ਨੇ। ਸੋ that ਤੁਸੀਂ, ਪਰ ਕਿਉਂਕਿ ਥੋੜੇ ਜਿਹੇ ਮਹਿੰਗੇ ਨੇ, ਹਜੇ ਇੰਡੀਆ ਡਿਵੈਲਪਿੰਗ ਕੰਟਰੀ ਹੈ, ਪਰ ਜੇ ਤੁਸੀਂ ਡਿਵੈਲਪਡ ਕੰਟਰੀਜ਼ ਜਾਓਗੇ ਤੇ ਤੁਹਾਨੂੰ ਹਰ ਪਬਲਿਕ ਪਲੇਸ ਤੇ AED ਮਿਲੇਗਾ। ਇੱਥੋਂ ਤੱਕ ਕਿ ਅੱਜਕੱਲ ਟੈਕਸੀ ਡਰਾਈਵਰ ਜਾਂ ਜਿਹੜੀਆਂ ਵੱਡੀਆਂ ਬੱਸਿਸ ਨੇ ਉੱਥੇ, ਉਹਨਾਂ ਦੇ ਵਿੱਚ ਵੀ AED available ਹੋ ਗਏ ਆ।
ਹੂੰ ਹੂੰ
ਸਡਨਲੀ ਜਦੋਂ ਪੇਸ਼ੈਂਟ ਤੁਹਾਡੇ ਨਾਲ ਗੱਲ ਕਰਦੇ ਕਰਦੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਡਾਂਸ ਕਰਦੇ ਕਰਦੇ ਵਿਆਹ 'ਚ, GYM ਸਡਨਲੀ ਜਾਂ ਕਿਤੇ ਵੀ ਸਡਨਲੀ ਬੰਦਾ ਬੇਹੋਸ਼ ਹੋ ਜਾਂਦਾ ਹੈ ਤੇ ਤੁਸੀਂ ਦੇਖਦੇ ਹੋ ਕਿ ਉਹਦਾ ਹਾਰਟ ਨਹੀਂ ਚੱਲ ਰਿਹਾ, ਤੁਸੀਂ ਉਹਦਾ ਹਾਰਟ ਚੈੱਕ ਕਰਦੇ ਹੋ, ਹਾਰਟ ਨਹੀਂ ਚੱਲ ਰਿਹਾ, ਤੇ ਤੁਸੀਂ ਉਸ ਮਸ਼ੀਨ ਦੇ ਵਿੱਚ, ਉਹਦੇ ਵਿੱਚ ਪੈਡਸ ਹੁੰਦੇ ਆ, ਤੁਸੀਂ ਇੱਥੇ ਲਾ ਕੇ ਉਹਨੂੰ ਜੇ ਬਟਨ ਨੱਪ ਦਿਓਗੇ, ਉਹ ਚਾਰਜ ਹੋ ਕੇ ਆਪਣੇ ਆਪ ਇਲੈਕਟ੍ਰੀਕਲ ਕਰੰਟ ਜਿਹੜਾ ਹੈ ਉਹ ਹਾਰਟ ਨੂੰ ਦੇ ਕੇ ਉਹਨੂੰ ਚਲਾ ਸਕਦਾ ਹੈ। ਇਹ ਬਹੁਤ ਇੰਪੋਰਟੈਂਟ ਹੈ। ਮੈਂ ਦੁਬਾਰਾ ਕਈ ਵਾਰੀ ਅਸੀਂ ਡਿਸਕਸ਼ਨ ਕੀਤੀ ਹੈ, ਹੈਲਥ ਮਿਨਿਸਟਰ ਸਾਹਿਬ ਨਾਲ ਵੀ ਕੀਤੀ ਹੈ, ਮੈਂ ਆਈਐਮਏ ਪ੍ਰੈਜ਼ੀਡੈਂਟ ਵੀ ਰਿਹਾ ਤੇ ਅਸੀਂ ਕਾਫੀ ਦੇਰ ਤੱਕ ਇਹ ਡਿਸਕਸ਼ਨਾਂ ਕੀਤੀਆਂ ਨੇ ਕਿ ਹਰ ਪਬਲਿਕ ਪਲੇਸ ਤੇ ਜਲਦੀ ਤੋਂ ਜਲਦੀ AEDs ਜਿਹੜੇ ਨੇ ਉਹ ਅਵੇਲੇਬਲ ਹੋਣੇ ਚਾਹੀਦੇ।
ਜੀ ਬਿਲਕੁਲ, ਬਹੁਤ ਜ਼ਰੂਰੀ ਹੈ ਤੇ ਸਮਾਂ ਨਹੀਂ ਹੈਗਾ, ਬਹੁਤ ਘੱਟ ਸਮਾਂ, ਲੇਕਿਨ ਤੁਸੀਂ ਬਹੁਤ ਕੀਮਤੀ ਸਮਿਆਂ ਦੇ ਵਿੱਚੋਂ ਸਮਾਂ ਕੱਢ ਕੇ ਕੀਮਤੀ ਸੁਝਾਅ ਦਿੱਤੇ ਹੈਗੇ। ਪਰ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਤੁਹਾਡੀ ਸਲਾਹ ਕੀ ਹੋਵੇਗੀ, ਕਿਉਂਕਿ ਕਾਰਡੀਅਕ ਅਰੈਸਟ ਦੇ ਮਸਲੇ ਲਗਾਤਾਰ ਵੱਧ ਰਹੇ ਨੇ? ਇੱਕ ਮੈਸੇਜ ਆਡੀਅੰਸ ਦੇ ਲਈ।
ਦੇਖੋ, ਸਵਸਥ ਰਹੋ, ਆਪਣੀ ਨੀਂਦ ਪੂਰੀ ਕਰੋ, ਅੱਛੀ ਡਾਈਟ ਰੱਖੋ, ਆਪਣੇ ਸਟ੍ਰੈਸ ਨੂੰ ਮੈਨੇਜ ਕਰੋ, ਭਾਵੇਂ ਯੋਗਾ ਸੈਰ ਕਰਕੇ ਕਰੋ, ਸਮੋਕਿੰਗ ਅਲਕੋਹਲ ਤੋਂ ਦੂਰ ਰਹੋ ਔਰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣਾ ਹੈਲਦੀ ਲਾਈਫ ਸਟਾਈਲ ਅਪਣਾਓ। ਇਹੀ ਮੇਰੀ ਹੈ ਕਿ ਇਹ ਜਿਹੜੀ ਆਪਣੀ ਹਾਰਟ ਡਿਜ਼ੀਜ਼ ਤੋਂ ਆਪਣੇ ਤੋਂ ਦੂਰ ਰੱਖ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਗੌਰਵ ਸਚਦੇਵਾ ਜੀ, ਤੁਸੀਂ ਕੀਮਤੀ ਸਮਿਆਂ ਚੋਂ ਸਮਾਂ ਕੱਢ ਕੇ ਸਾਡੇ ਆਡੀਅੰਸ ਤੱਕ ਇੰਪੋਰਟੈਂਟ ਜਾਣਕਾਰੀ ਪਹੁੰਚਾਈ ਹੈਗੀ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚੋਂ ਦੀ ਬਹੁਤ ਕੁਝ ਮਿਲਣ ਵਾਲਾ ਹੈ, ਕਿਉਂਕਿ ਲਗਾਤਾਰ Heart Attack ਦੇ ਮਸਲੇ ਵੱਧ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਡਾਕਟਰ ਗੌਰਵ ਜੋ ਸਚਦੇਵਾ ਨੇ, ਉਹਨਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ। ਹਰ ਇੱਕ ਟੌਪਿਕ, ਹਰ ਇੱਕ ਮਿੰਟ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸਿੱਖਣ ਦੇ ਲਈ ਜ਼ਰੂਰ ਮਿਲੇਗਾ। ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਲਗਾਤਾਰ Heart Attack ਦੇ ਮਸਲੇ ਵੱਧ ਰਹੇ ਨੇ, ਮਾਮਲੇ ਲਗਾਤਾਰ ਵੱਧ ਰਹੇ ਨੇ। ਤੁਸੀਂ ਇੱਕ ਵੀਡੀਓ ਸ਼ੇਅਰ ਕਰੋਗੇ, ਸ਼ਾਇਦ ਹੋ ਸਕਦਾ ਹੈ ਇਹ ਵੀਡੀਓ ਉਸ ਤੱਕ ਪਹੁੰਚ ਜਾਵੇ ਜੋ ਹਾਰਟ ਡਿਜ਼ੀਜ਼ ਦਾ ਮਰੀਜ਼ ਹੋਵੇ ਤੇ ਉਸ ਦੀ ਜਾਨ ਬਚ ਸਕਦੀ ਹੈਗੀ। ਤਾਂ ਇਸ ਕਰਕੇ ਇਸ ਵੀਡੀਓ ਦੇ ਵਿੱਚ ਹਰ ਇੱਕ ਗੱਲ ਜਿਹੜੀ ਦੱਸੀ ਗਈ ਹੈਗੀ ਕਿ ਤੁਸੀਂ ਆਪਣੀ ਜੋ ਪ੍ਰੋਪਰ ਰੂਟੀਨ ਟੈਸਟ ਹੈ, ਤੁਸੀਂ ਉਹ ਕਰਵਾ ਸਕਦੇ ਹੋ। GYM ਜੁਆਇਨ ਕਰਨ ਤੋਂ ਪਹਿਲਾਂ ਵੀ ਟੈਸਟ ਕਰਵਾਓ, ਇੱਥੋਂ ਤੱਕ ਕਿ ਤੁਸੀਂ ਬਾਡੀ ਰੂਟੀਨ ਟੈਸਟ ਵੀ ਕਰਵਾ ਸਕਦੇ ਹੋ, ਜਿਸ ਦੇ ਨਾਲ ਤੁਹਾਡਾ ਪੂਰਾ ਪਰਿਵਾਰ, ਤੁਸੀਂ ਬਿਲਕੁਲ ਹੈਲਦੀ ਰਹੋਗੇ। ਤੇ ਫਿਲਹਾਲ ਹਮਦਰਦ ਹੈਲਥ ਟਾਕ ਦੇ ਵਿੱਚ ਅੱਜ ਇੰਨਾ ਹੀ, ਹੋਰ ਇੰਪੋਰਟੈਂਟ ਟੌਪਿਕਸ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਫਿਲਹਾਲ ਮੈਨੂੰ ਯਾਨੀ ਕਵਿਤਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।